ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਝੰਡਾ ਸਿੰਘ ਦੇ ਘਰ ਆਏ ਆ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਕੋਈ 5-7 ਨਗ ਜਿਹੜੇ ਆਪਾਂ ਤੁਹਾਨੂੰ ਹਰ ਵਾਰ ਹਰ ਕਪੂਰ ਦੇ ਵਿੱਚ ਤੁਹਾਨੂੰ ਦਿਖਾਈਦੇ ਆ ਵੀਰ ਝੰਡੇ ਦੇ ਘਰੋਂ। ਅੱਜ ਵੀ ਤਕਰੀਬਨ ਜਿਹੜੇ ਪਸ਼ੂ ਦੋਸਤੋ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਬੂਰੀਆਂ ਮੱਝਾਂ ਦੋ ਦਿਖਾਵਾਂਗੇ। ਇੱਕ ਬੂਰੀ ਬਿਲਕੁਲ ਤਾਜ਼ੀ ਸੂਈ ਆ, ਇੱਕ ਤੋਕੜ ਤੇ ਕਿ ਮਹੀਨੇ ਕੁ ਦੀ ਬਣੀ ਆ। ਇੱਕ ਇੱਧਰ ਜਿਹੜੀ ਤੁਸੀਂ ਵਹਿੜ ਦੇਖੋਗੇ ਦੋਸਤੋ, ਤਾਜ਼ੀ ਸੂਈ ਆ, ਸੋਹਣੇ ਥਣ ਲੇਵੇ ਦੇ ਵਿੱਚ ਆ, ਬਾਕੀ ਭਾਂਡੇ ਭੁੰਡੇ ਬਹੁਤ ਸੋਹਣੇ, ਵਿਖਾਲੇ ਚੰਗੇ ਆ। ਇੱਕ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ ਦੋਸਤੋ 15 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਵੈਸੇ ਚੁਵਾਈ ਦਾ ਸਮਾਂ ਬਿਲਕੁਲ ਨੇੜ ਆ, ਤਾਂ ਕਰਕੇ ਜਿਹੜੇ ਪਸ਼ੂ ਦੋਸਤੋ ਹਵਾਨੇ ਲੇਵੇ ਵਾਲੇ ਪਾਸਿਓਂ ਵਧੇਰੇ ਜਿਹੜਾ ਵਿਖਾਲਾ ਜਿਹੜਾ ਕਰਦੇ ਪਏ ਆ, ਠੀਕ ਆ ਜੀ। ਚੁਵਾਈ ਦਾ ਸਮਾਂ ਤੇ ਚੋ ਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਤੁਸੀਂ ਕਰ ਲਿਓ, ਜਿਹੜੇ ਵੀ ਆਪਾਂ ਤੁਹਾਨੂੰ ਪਸ਼ੂ ਸੂਏ ਸੂਏ ਦਿਖਾਵਾਂਗੇ। ਸੋ ਗੱਭਣ ਪਸ਼ੂ ਕੋਈ ਵੀ ਲੈ ਕੇ ਜਾਂਦਾ ਵੀਰ ਤੇ ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਤੁਸੀਂ ਜਿਹੜੀ ਯਕੀਨੀ ਬਣਾ ਲਿਓ, ਠੀਕ ਆ। ਸੋ ਇਹ ਜਿਹੜੇ ਟੋਟਲ 6 ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਦੋਸਤੋ ਇਹ ਵੀ ਤਾਜ਼ੀ ਸੂਈ ਆ ਬਲੈਕ ਰੰਗ ਦੇ ਵਿੱਚ, ਇੱਕ ਮੱਝ ਗੱਭਣ ਤਿਆਰ, ਇੱਕ ਵਹਿੜ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਾਂਗੇ, ਠੀਕ ਆ ਜੀ। ਤੇ ਇਹ ਜਿਹੜੇ ਪਸ਼ੂ ਹੋਣਗੇ ਟੋਟਲ ਅੱਜ ਵੀਰ ਝੰਡਾ ਸਿੰਘ ਦੇ ਇਸ ਕਿੱਲੇ ਤੋਂ। ਬਾਕੀ ਐਨੀਮਲ ਚੰਗੇ ਆ, ਪਸ਼ੂ ਵੀ ਵਿਲੱਖਣ ਆ, ਠੀਕ ਆ ਜੀ। ਨਾਲ ਦੀ ਨਾਲ ਹੀ ਤੁਹਾਨੂੰ ਜਿਹੜੇ ਇੱਕ ਨਗੀਨੇ ਦਿਖਾਵਾਂਗੇ ਆਪਾਂ ਬੂਰੀ ਦੇ ਵਿੱਚ ਨੀਲੀ, ਤੇ ਮਗਰ ਕੱਟੀ ਵੀ ਇੱਕ ਬਹੁਤ ਖੂਬਸੂਰਤ ਦਿਖਾਵਾਂਗੇ ਵਾਈਟ ਰੰਗ ਦੇ ਵਿੱਚ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਝੰਡੇ ਵੀਰੇ, ਠੀਕ ਠਾਕ।
ਹਾਂਜੀ।
ਲੈ ਵੀ ਝੰਡੇ ਵੀਰ, ਅੱਜ ਚਲੋ ਪਸ਼ੂ ਤਾਂ ਹਰ ਵਾਰੀ ਆਪੋ ਆਪਣੀ ਜਗ੍ਹਾ ਤੇ ਬਹੁਤ ਚੰਗੇ ਆਉਂਦੇ ਆ ਆਪਣੇ ਕੋਲ।
ਹਾਂਜੀ ਹਾਂਜੀ।
ਅੱਜ ਵੀ ਬਹੁਤ ਖੂਬਸੂਰਤ ਨਗੀਨੇ ਇਕੱਠੇ ਕਰ ਲਏ ਆ।
ਹਾਂਜੀ ਹਾਂਜੀ।
ਇੱਕ ਇੱਧਰ ਜਿਹੜੀ ਆਪਣੇ ਕੋਲ ਕ੍ਰੋਸ ਅੰਗ ਦੇ ਵਿੱਚ, ਠੀਕ ਆ, ਆਇਰ ਸ਼ਹਿਰ ਦੇ ਕੋਈ ਗਰਲੈਂਡੋ ਦਾ ਕ੍ਰੋਸ ਵੀਰ ਮੰਨ ਲਏ।
ਹਾਂਜੀ। ਹਾਂਜੀ।
ਇੱਕ ਬੂਰੀ ਦਾ ਬੜਾ ਵਧੀਆ ਬਿਲਕੁਲ ਟੌਪ ਕੁਆਲਿਟੀ ਦਾ ਨਗੀਨਾ ਕੱਢ ਲਿਆਂਦਾ ਜੀ।
ਹਾਂਜੀ ਹਾਂਜੀ।
ਮਗਰ ਕੱਟੀ ਵੀ ਵਿਲੱਖਣ ਜੀ ਆ ਗਈ, ਮੈਂ ਨਾ ਕੱਟੀ ਵੇਖੀ ਜਾਂਦੇ ਆਪਾਂ ਉਦੋਂ ਦੇ।
ਹਾਂਜੀ, ਸਹੀ ਗੱਲ ਹੈ।
ਬਹੁਤ ਖੂਬਸੂਰਤ ਨਾ।
ਤੁਸੀਂ ਵੀ ਆਉਂਦੇ ਵੇਖੀ ਗਏ ਵੀ ਵੱਛੀ ਕਿ ਕੀ ਹੈ।
ਮੈਂ ਅੱਗੇ ਹਿਸਾਬ ਲਾਈ ਨਾ, ਮੈਂ ਕਿਹਾ ਯਾਰ ਹੈ ਕੱਕੀ ਬੂਰੀ ਹੈ, ਕੱਕੀ ਵਾਈਟ ਚਿੱਟੇ ਰੰਗ ਦੇ ਵਿੱਚ ਕੱਟੀ ਆ ਗਈ ਆ।
ਹੈਂ? ਹਾਂਜੀ। ਪਿਓਰ ਚਿੱਟੀ ਵੇਖ ਲਓ ਵੀਰ ਜੀ, ਖੁਰਾਂ ਤੋਂ ਲੈ ਕੇ।
ਵੇਖੋ ਤੁਸੀਂ ਕੁਦਰਤ ਦਾ ਕਰਿਸ਼ਮਾ।
ਕਰਿਸ਼ਮਾ, ਹਾਂਜੀ।
ਬਹੁਤ ਖੂਬਸੂਰਤ ਦੋਸਤੋ ਇਹ ਕੱਟੀ ਆ। ਬਾਕੀ ਇਸ ਮੱਝ ਤੱਕ ਜਦੋਂ ਆਪਾਂ ਗਏ ਤੁਹਾਨੂੰ ਪੂਰੀ ਡਿਟੇਲ ਵੀ ਦੱਸਾਂਗੇ ਤੇ ਪੂਰਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ੁਰੂਆਤ ਦੋਸਤੋ ਇੱਕ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਕਰਾਂਗੇ। ਯਾਰ ਸ਼ਹਿਰ ਦੀ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤਾਜੀ ਸੱਜਰ ਸੂਈ ਹੈ। ਬਾਕੀ ਗੱਲਬਾਤ ਕਰਦੇ ਆ। ਝੰਡੇ, ਕੀ ਵੇਰਵਾ ਵੀਰ, ਕਦੋਂ ਦੀ ਸੂਈ ਹੈ ਤੇ ਕਿੰਨਵਾਂ ਸੂਆ?
ਇਹ ਵੀਰ ਜੀ ਰਾਤੀ ਸੂਈ, ਦੂਜਾ ਸੂਆ ਵਾ।
ਠੀਕ ਹੈ ਜੀ।
ਹਾਂਜੀ, 6 ਦੰਦ ਆ ਵੀਰ ਜੀ ਪੂਰੀ।
ਠੀਕ ਹੈ।
6, ਹਾਂਜੀ।
ਠੀਕ, ਆਪਣੇ ਕੋਲ ਝੰਡੇ ਇੱਥੇ ਸੂਈ ਆ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਸਾਰੀ ਜੇਰ ਜੂਰ ਦੀ ਵੀਡੀਓ ਆਪਣੇ ਕੋਲ ਵੀਰ ਜੀ ਪ੍ਰੋਪਰ।
ਮਗਰ ਵੱਛੀ ਆ ਗਈ ਤੇ ਲਓ, ਇਹੋ ਵੱਛੀ ਇਹਦੀ ਲਾਲ ਰੰਗ ਦੇ ਵਿੱਚ ਮਗਰ ਵੱਛੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇਹੋ ਬੱਚੀ। ਹਾਂਜੀ ਹਾਂਜੀ, ਆਹ ਵੇਖੋ। ਹਾਂਜੀ, ਆਹ ਵੇਖੋ।
ਆ ਬੱਚਾ ਵੇਖੋ, ਨਾੜੂਆ ਥੋੜਾ ਜਿਹਾ ਨਾਲ ਹੈਗਾ ਹੈ, ਕਈ ਵਾਰ ਬੱਚੇ ਬੁੱਚੇ ਖਿੱਚ ਕੇ ਜਿਹੜੇ ਤੋੜ ਦਿੰਦੇ ਆ, ਠੀਕ ਆ।
ਹਾਂ, ਆਹ ਵੇਖੋ ਢਿੱਲਾ। ਹਾਂਜੀ, ਬੱਚੇ ਬੁੱਚੇ ਹੁੰਦੇ ਖਿੱਚ ਕੇ ਤੋੜ ਦਿੰਦੇ ਆ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਦੂਜਾ।
ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਬਹੁਤ ਪਿਆਰੀ ਆ।
ਲਓ ਵੀ ਦੋਸਤੋ, ਸੈਕਿੰਡ ਸੂਆ, ਦੂਜਾ ਸੂਆ ਇਹ ਵਹਿੜ ਸੂਈ ਆ। ਐਰ ਸ਼ਹਿਰ ਤੇ ਥੋੜਾ ਬਹੁਤਾ ਕੋਈ ਲੇਟਲ ਵਿੱਚ ਤੁਸੀਂ ਵੇਖੋਗੇ ਗਰਲੈਂਡੋ ਦਾ ਕ੍ਰਾਸ ਆ। ਬਾਕੀ ਕੱਦ ਬੁੱਤ ਵਾਲੀ ਆ, ਜਿੱਦਾਂ ਇੱਕ ਆਪਾਂ ਵੱਡੀਆਂ ਵਹਿੜਾਂ ਦੇਖਦੇ ਆ ਐਰ ਸ਼ਹਿਰ ਦੀਆਂ, ਠੀਕ ਆ। ਸੋ ਰੰਗ ਪ੍ਰਿੰਟ ਚੰਗਾ, ਬਾਕੀ ਥੱਲਿਓਂ ਤੁਸੀਂ ਢਾਂਚਾ ਉੱਪਰੋਂ ਵੇਖੋ ਤੇ ਹਵਾਨੇ ਲੇਵੇ ਦੀ ਬਣਤਰ ਵੇਖੋ, ਬਹੁਤ ਖੂਬਸੂਰਤ। ਅੱਛਾ ਝੰਡੇ ਵੀਰ, ਸਵੇਰ ਮਾਰਨਿੰਗ ਤੇ ਕੱਲ ਰਾਤੀ ਇੱਕ ਦੋ ਡੰਗ ਦੀ ਹੋ ਗਈ ਚਵਾਈ?
ਹਾਂਜੀ ਹਾਂਜੀ ਹਾਂਜੀ, ਚੋਈ ਵੀਰ ਜੀ ਰਾਤੀ ਵੀ। ਹਾਂਜੀ ਹਾਂਜੀ, ਰਾਤੀ ਵੀਰ ਜੀ ਬਾਬਾ 5-6 ਕਿਲੋ ਬੋਲਾ ਚੋਇਆ ਸੀ।
ਅੱਛਾ ਜੀ,
ਵੱਛੀ ਨੂੰ ਵੀ ਲਿਆਇਆ ਸੀ ਵਾਧੂ, ਤੇ ਸਵੇਰੇ ਤੇ ਕਰਮਾਂ ਵਾਲੀ ਹੁਣ ਹੋਊਗਾ ਵੀਰ ਜੀ ਮੇਰੇ ਹਿਸਾਬ ਨਾਲ 16 ਕਿਲੋ ਬੋਲਾ ਹੋਊਗਾ ਵੀਰ ਜੀ।
16 ਕੁ ਕਿਲੋ।
ਹਾਂਜੀ ਹਾਂਜੀ, ਕੋਈ ਆਪਾਂ ਮਿੰਤੀ ਨਹੀਂ ਕੀਤੀ ਕਿਸੇ ਵੇਲੇ ਕੋਈ ਭੈਣ ਭਰਾ।
ਠੀਕ ਹੈ ਜੀ। ਝੰਡੇ, ਥਣ ਥੁਣ ਬਹੁਤ ਜ਼ਿਆਦਾ ਖੂਬਸੂਰਤ ਲੱਗਾ ਹਨਾ।
ਹਾਂਜੀ, ਵਧੀਆ ਵੀਰ ਜੀ, ਚਵਾਈ ਇੱਕ ਨੰਬਰ ਦੀ ਫਿਰ।
ਨਿੱਕੇ ਥੋੜੇ ਅੱਗੋਂ ਲਿਜਾ ਕੇ ਇੱਕ ਵਾਰੀ ਫੇਰ ਪਿੱਛੇ ਮੁੜ ਗਈ ਇਹਨੂੰ, ਅੱਗੋਂ ਲਿਆ ਕੇ ਨਾ ਫੇਰ ਇੱਕ ਵਾਰੀ ਬੈਕ ਮੋੜ ਕੇ ਦਿਖਾਈਏ ਮਾੜਾ ਜਿਹਾ।
ਹਾਂ, ਹਾਂਜੀ ਹਾਂਜੀ, ਹਾਂ
ਆਹ ਦੇਖੋ ਜੀ। ਸੋ ਕੱਦ ਦੋਸਤੋ ਵੈਸੇ ਵੱਡਾ ਹੈ, ਠੀਕ ਹੈ ਜੀ। ਕਈ ਵਾਰ ਵੀਰਾਂ ਨੂੰ ਹੋ ਸਕਦਾ ਵੀ ਸਮਝ ਨਾ ਆਵੇ ਵੀ ਕਈ ਨਾ ਦੱਸਣ ਦੇ ਵਿੱਚ ਤੇ ਵੇਖਣ ਦੇ ਵਿੱਚ ਕਿਸੇ ਵੀਰ ਨੂੰ ਫਰਕ ਜਾਪੇ, ਕੱਦ ਸੋਹਣਾ।
ਹਾਂਜੀ। ਜੰਮੀ ਪੁਲੀ ਵੀ ਵੀਰ ਜੀ ਫਿਰ ਇਹ ਆ ਵੀ ਲਿੱਸੀ ਨਹੀਂ, ਚਲੋ ਉਹਦਾ ਸੂਈ ਦਾ ਕਰਕੇ ਥੋੜਾ ਜਿਹਾ ਇਹਨੇ ਲੱਕਾ ਜਿਹਾ ਲਾਇਆ ਵਾ।
ਹਾਂ
ਜੰਮੀ ਪੁਲੀ ਕਰਮਾਂ ਵਾਲੀ ਪੂਰੀ ਆ। ਤੇ ਹਾਂਜੀ ਹਾਂਜੀ, ਕੋਈ ਇਹ ਆ ਵੀ ਮੰਨ ਲਓ, ਹਾਂਜੀ, ਰਾਜੀ ਰੂਜੀ ਕੋਈ ਇਹ ਆ ਵੀ ਉਹ ਮੰਨ ਲਓ ਵੀ ਕੋਈ ਲਿਸੜਦੀ ਨਹੀਂ।
ਠੀਕ ਆ ਜੀ, ਬਹੁਤ ਵਧੀਆ, ਬਹੁਤ ਵਧੀਆ। ਨਿੱਕੇ ਇੱਕ ਵਾਰੀ ਮਾੜਾ ਇੱਥੇ ਰੋਕੀ, ਹਾਂ ਰੋਕੇ, ਥਣ ਵਿਖਾ ਦਈਏ ਮਾੜਾ ਲਾਗਿਓ ਆਪਾਂ।
ਹਾਂਜੀ ਹਾਂਜੀ ਹਾਂਜੀ
ਲਓ ਜੀ ਥਣ ਦੋਸਤੋ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਲੰਬੇ ਥਣ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਰਾਬਰ। ਸੋ ਹਵਾਨਾ ਚੱਡਾ ਵੀ ਬਹੁਤ ਜ਼ਿਆਦਾ ਸੋਹਣਾ, ਬਾਕੀ ਵਿਖਾਲੇ ਤੋਂ ਇੱਕ ਤੁਸੀਂ ਜੱਜਮੈਂਟ ਕਰ ਲਓਗੇ ਕਿ ਦੁੱਧ ਸੋਹਣਾ ਚਵਾ ਜੂਗੀ, ਠੀਕ ਆ।
ਹਾਂਜੀ।
ਆਹ ਦੇਖੋ ਫਾੜੀ ਵਾਲਾ ਲੇਵਾ।
ਪਹਿਲੇ ਸੂਏ ਵੀਰ ਜੀ ਦਿੱਤਾ ਇਹਨੇ 20-22 ਕਿਲੋ ਦੁੱਧ ਕਰਮਾਂ ਵਾਲੀ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬੰਦੇ ਬਹੁਤ ਵਧੀਆ।
ਚੋਣ ਚਾਣ ਦੀ ਝੰਡੇ ਬਿਲਕੁਲ ਨਿਕਲੀ ਓਕੇ।
ਹਾਂਜੀ, ਇੱਕ ਨੰਬਰ ਵੀਰ ਜੀ, ਇੱਕ ਨੰਬਰ ਨਿਕਲੀ ਚੋਣ ਵਾਲੀ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਹੁਣ ਆਪਾਂ ਕੋਈ ਇਹ ਆ ਵੀ 22-24 ਦੀ ਤੇ ਵੀਰ ਜੀ ਨਾਰਮਲ ਸੇਵਾ ਤੇ ਆਸ ਕਰਦੇ ਆ ਵੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਬਹੁਤ ਸੋਹਣੀ ਆ ਵੱਛੀ ਦੀ ਵੀਰ ਜੀ।
ਲਓ ਵੀ ਭਰਾਵਾ, ਹਾਂ ਠੀਕ ਹੈ ਜੀ। ਪਰ ਥਣ ਹੀ ਦੱਸਣ ਡਿਆ ਬਹੁਤ ਵਧੀਆ ਚਵਾਈ ਹੋਊਗੀ
ਹਾਂਜੀ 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 ਹਾਂਜੀ, ਚਵਾਈ ਇੱਕ ਨੰਬਰ ਵੀਰ ਜੀ, ਚਵਾਈ ਨਹੀਂ ਕੋਈ ਫੇਲ ਕਰ ਸਕਦਾ।
ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ ਚਵਾਈਆਂ ਚਵੂਈਆਂ ਦੀ ਬਿਲਕੁਲ ਓਕੇ ਰਿਪੋਰਟਾਂ ਨੇ, ਠੀਕ ਹੈ ਜੀ। ਥਣ ਹੀ ਦੱਸਣ ਡਿਆ ਪਸ਼ੂ ਨੂੰ ਚਵਾਈ ਕਿਹੋ ਜਿਹੀ ਲੱਗੀ ਹੋਊ।
ਹਾਂਜੀ ਹਾਂਜੀ, ਹਾਂ, ਫਿਰ ਸੀਲੀਆਂ ਵੀ ਵੀਰ ਜੀ ਇਦਾਂ ਹੀ ਬਹਿ ਜਾਓ ਭਾਵੇਂ, ਵੇਖ ਲਓ, ਆਹ ਵੇਖੋ ਲਓ, ਆਪਾਂ ਹੱਥ ਹੁੱਥ ਲਾਈ ਗਏ ਉਹਦਾ ਕਰਕੇ ਨਾ ਥਣਾਂ 'ਚ ਆ ਗਈ ਥੋੜਾ ਜਿਹਾ।
ਲਓ ਜੀ ਕਰੋ ਗੱਲਾਂ, ਆ ਗਈ ਆ ਗਈ, ਪਸਮ ਹੀ ਪਸਮ ਗਈ ਆ।
ਹਾਂਜੀ ਹਾਂਜੀ, ਪਸਮ ਗਈ, ਨਾਲੇ ਬੱਚਾ ਲਾ ਕੇ ਬੱਧਾ ਸੀ ਤੁਹਾਨੂੰ ਪਤਾ ਉਹਦਾ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ ਠੰਡੀ ਧੀਰੀ, ਸੋ ਸੀਲੀਆਂ ਸ਼ਰੀਫੀਆਂ ਤੁਸੀਂ ਚੈੱਕ ਕਰੋ।
ਹਾਂਜੀ, ਕੱਦ ਕੁੱਦ ਵੀ ਵੇਖੋ ਵੀਰ ਜੀ, ਨਾਲੇ ਮੇਰੇ ਵੱਲੋਂ ਕਿੱਥੇ ਆਉਂਦਾ ਹੀ ਆ, ਕਈ ਕੋਈ ਭੈਣ ਭਰਾ ਦੂਰੋਂ ਨੇੜਿਓਂ ਵੀ ਆਉਂਦਾ ਤੇ ਕਈ ਨਹੀਂ ਹੁੰਦਾ।
ਨਹੀਂ ਨਹੀਂ ਸੋਹਣੇ ਕੱਦ ਕਾਠ ਦੇ ਵਿੱਚ ਢਾਂਚਾ ਢੂੰਚਾ ਚੰਗਾ, ਇੱਕ ਵਾਰ ਤਹਿ ਜੀ ਲਾਈ ਖੜੀ ਹੈ ਨਾ, ਸੂਸ ਬਾਅਦ ਚ ਆਈ ਆ, ਪਰ ਆਪਾਂ ਨਹੀਂ ਕਰਨਾ, ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ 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 ਹਾਂਜੀ, ਉਹ ਸੂਈ ਕਰਕੇ ਵੀਰ ਜੀ। ਹਾਂਜੀ ਹਾਂਜੀ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਵੀਰ ਜੀ। ਹਾਂਜੀ ਹਾਂਜੀ, ਆਪਾਂ ਵੀਰ ਜੀ 90 ਚੋਂ ਮਾਣ ਤਾਣ ਕਰ ਦਾਂਗੇ।
ਆ 90 ਚੋਂ।
ਹਾਂਜੀ ਹਾਂਜੀ, 90 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ, 3000 ਰੁਪਇਆ ਛੱਡ ਦਾਂਗੇ ਵੀਰ ਜੀ 90 ਚੋਂ।
87 ਦੀ।
ਹਾਂਜੀ ਹਾਂਜੀ, 87 ਦੀ ਦੇ ਦਾਂਗੇ।
ਲਓ ਵੀ ਦੋਸਤੋ ਵੀਰ,
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਮੇਰਾ ਵੀਰ ਆਣ ਕੇ ਤਸੱਲੀ ਕਰ ਲੇ ਵੀਰ ਜੀ, ਠੀਕ ਹੈ ਨਾ ਗੱਲ। ਤੇ ਚਵਾਈ ਦੀ, ਪਸਮਾਈ ਦੀ ਕੁਛ ਵੀ ਆ ਮੰਨ ਲਓ, ਮਗਰ ਵੀ ਫਿਰ ਵੱਛੀ ਆ, ਵੱਛੀ ਬੜੀ ਵਧੀਆ ਵੀਰ ਜੀ।
ਬਿਲਕੁਲ ਜੀ। ਲਓ ਜੀ, ਸੋ ਬਾਹਰ ਜਿਹੜੀ ਦੋਸਤੋ ਬਾਕੀ ਥਣਾਂ ਨਾਲ ਆ, ਥਣ ਲੇਵਾ ਹੀ ਕਰਮਾਂ ਵਾਲੀ ਨੂੰ ਵਿਲੱਖਣ ਜਿਹਾ ਲੱਗਾ, ਬਹੁਤ ਖੂਬਸੂਰਤ ਮਗਰ ਵੱਛੀ ਆ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ, ਭਾਵੇਂ। ਹਾਂਜੀ
ਤੇ 87,000 ਦੀ ਇਹ ਤੁਹਾਨੂੰ ਮਿਲੂਗੀ, 87,000 ਦੀ।
ਹਾਂਜੀ
ਬਾਕੀ ਬਹੁਤ ਖੂਬਸੂਰਤ ਚੰਗੀ ਧੀਰੀ ਆ, ਠੀਕ ਆ।
ਹਾਂਜੀ ਹਾਂਜੀ,
ਇੱਥੇ ਆਣ ਕੇ ਮੇਰਾ ਕੋਈ ਵੀਰ ਭੈਣ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਜੀ।
ਕੋਈ ਵੀ ਆ ਵੀਰ ਜੀ, ਆਪਣੇ ਕੋਲ ਜਿੰਨੇ ਵੀ ਡੰਗਰ ਆ ਨਾ, ਪਿਛਲੀ ਵੀਡੀਓ 'ਚ ਹੈਗਾ ਸੀ ਥੋੜੇ ਨਾ, ਇੱਕ ਭੈਣ ਸੀ ਵਿਚਾਰੀ ਤੇ ਉਹਦੇ ਨਾਲ ਕਿਤੇ ਹੋਇਆ ਵੀ ਮੈਂ ਮਿਲਦੀ ਨਹੀਂ, ਤੇ ਉਹ ਵਿਚਾਰੀ 4000 ਰੁਪਈਆ ਗੱਡੀ ਨੂੰ ਚੇਚਾ ਦੇ ਕੇ ਆਈ।
ਹਾਂ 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 ਹਾਂ
ਠੀਕ ਆ, ਆਪਣੇ ਕੋਲ ਜਿੰਨੇ ਵੀ ਡੰਗਰ ਵੀਰ ਜੀ, ਜਿਹੜਾ ਨਾਮ ਭੈਣ ਕੋ ਮਿਲਦਾ ਹੋਊ ਚਾਹੇ ਵੀਰ ਕੋ, ਆਪਾਂ ਪਹਿਲਾਂ ਦੱਸਾਂਗੇ। ਸਾਰੇ ਡੰਗਰ ਭਾਵੇਂ ਭੈਣ ਚੋਲੇ ਭਾਵੇਂ ਵੀਰ ਚੋਲੇ।
ਹਾਂ, ਨਹੀਂ ਨਹੀਂ, ਤਸੱਲੀ ਅਗਲੇ ਦੀ ਪੂਰੀ ਕਰਾਓ ਜੀ।
ਹਾਂਜੀ ਹਾਂਜੀ ਹਾਂਜੀ
ਆਪਾਂ ਪਹਿਲਾਂ ਤਸੱਲੀ ਕਰਾ ਦਈਏ, ਬਾਅਦ ਵਿੱਚ ਅਗਲਾ ਕੋਈ ਕਿੰਤੂ ਪਰੰਤੂ ਵੀਰ ਭੈਣ ਨਾ ਕਰੇ।
ਹਾਂਜੀ ਹਾਂਜੀ ਤੇ
ਲੈ ਵੀਰ ਝੰਡੇ, ਇੱਕ ਸੈਕਿੰਡ ਨੰਬਰ ਤੇ ਇਧਰ ਤੋਹਫੇ ਬਾਰੇ ਗੱਲ ਕਰੀਏ, ਜਿਹੜੀ ਅੱਗੇ ਬੂਰੀ ਆਪਣੇ ਕੋਲ ਆ ਗਈ ਹੈ।
ਹਾਂਜੀ ਹਾਂਜੀ ਵੀਰ ਜੀ,
ਤਾਂ ਦੋਸਤੋ ਇੱਕ ਨੀਲੀ ਬੂਰੀ, ਤਿਲਾਂ ਵਾਲੀ ਵੀ ਕਹਿ ਲਓ, ਬੂਰੀ ਵੀ ਕਹਿ ਲਓ, ਨੀਲੀ ਵੀ ਕਹਿ ਲਓ, ਸੋ ਸਾਰੇ ਫੰਕਸ਼ਨ ਵਿੱਚ ਆ, ਠੀਕ ਹੈ ਜੀ।
ਬੂਰੀ ਵੀਰ ਜੀ ਤਿਲਾਂ। ਹਾਂਜੀ ਹਾਂਜੀ ਪੂਰੀ ਵੇਖੋ, ਵੇਖ ਲਓ ਜੰਮੀ ਪਲੀ ਵੀਰ ਜੀ, ਸਾਰੀਆਂ ਹੀ ਨਿਸ਼ਾਨੀਆਂ ਵੇਖ ਲਓ, ਸੂ ਤੇ ਵੀ ਨੀਲੀ ਦੀਆਂ ਹੈਗੀਆਂ ਜਾ।
ਆਹਾ ਲਓ ਜੀ, ਚਾਰੇ ਪੈਰ ਧੁੱਪੇ ਆ, ਠੀਕ ਹੈ ਜੀ।
ਆ ਵੇਖੋ ਸਾਰਾ ਮੰਨ ਲਓ ਇਹ ਗੱਲ ਹੈਗੀ, ਚਾਰੇ ਪੈਰ ਧੁੱਪੇ ਆ, ਮੱਥੇ ਤੇ ਵੀ ਸਾਰੇ ਸਾਰੇ।
ਸੋ ਮਗਰਲੀਆਂ ਲੱਤਾਂ ਨੂੰ ਜਿਵੇਂ ਜਰਾਬਾਂ ਚੜੀਆਂ ਨੇ।
ਹਾਂਜੀ ਹਾਂਜੀ ਤੇ ਵੀਰ ਜੀ ਸੂਆ ਪਿਓਰ ਦੂਜਾ ਵਾ।
ਅੱਛਾ ਵੀਰ ਝੰਡੇ ਦਾ ਸੂਆ ਦੱਸ ਦੇ ਕਿੰਨਵਾਂ? ਲਓ ਜੀ ਦੂਜਾ ਸੂਆ।
ਹਾਂਜੀ ਠੰਡੀ ਧੀਰੀ ਪੂਰੀ।
ਤੇ ਬਾਕੀ ਦੋਸਤੋ ਹੈ ਬੜੀ ਮਿੱਠੀ ਆ, ਧੀਰੀ ਧੂਰੀ ਬਹੁਤ ਆ।
ਹਾਂਜੀ ਹਾਂਜੀ ਆ ਵੇਖੋ ਧੀਰੀ ਬਹੁਤ ਆ, ਇਹ ਨਹੀਂ ਵੀ ਉਹੋ ਜੀ ਕੋਈ।
ਓਪਰਾ ਬੰਦਾ ਵੀ ਕੋਲੇ ਖੜ ਜਾਊਗਾ ਨਾ, ਕਈ ਨਾ ਪਸ਼ੂ ਵੈਸੇ ਸਿਰ 'ਚ ਲਾਈ ਜਾਂਦੇ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਵੇਖੋ ਤੁਸੀਂ, ਕੋਈ ਮਜਾਲ ਆ ਵੀ ਕੋਈ ਸਿਰ ਵੀ ਲਾ ਜੂ ਕਿਸੇ ਨੂੰ। ਬਹੁਤ ਠੰਡੀ ਧੀਰੀ ਆ ਵੇਖੋ। ਤੇ ਮਗਰ ਬੱਚਾ ਵੇਖੋ ਤੁਸੀਂ, ਆ ਤੋਹਫਾ ਕਰੋ ਚੈੱਕ ਇੱਕ ਵਾਰੀ।
ਹਾਂਜੀ ਤੋਹਫਾ। ਹਾਂਜੀ ਹਾਂਜੀ
ਆਹ ਵੇਖੋ ਜੀ, ਠੀਕ ਆ, ਕੱਟੀ ਆ।
ਹਾਂਜੀ
ਤੇ ਕੱਟੀ ਵੇਖੋ ਦੋਸਤੋ, ਕੱਕੀ ਵਾਈਟ, ਵਾਈਟ ਬੂਰੀ ਵਿੱਚ ਵੀ ਤੁਸੀਂ ਕਹਿ ਲਓਗੇ, ਠੀਕ ਹੈ ਜੀ, ਵਾਈਟ ਕੱਟੀ ਆ।
ਹਾਂਜੀ
ਇਹ ਬਿਲਕੁਲ ਜਿਹੜਾ ਦੋਸਤੋ ਚਿੱਟਾ ਹੀਰਾ ਨਗੀਨਾ, ਬਿਲਕੁਲ ਬਿਲਕੁਲ।
ਹਾਂਜੀ ਵਿਲੱਖਣ ਚੀਜ਼ ਆ ਵੀਰ ਜੀ ਇਹ।
ਹਨੇਰਾ ਵੀ ਹੋ ਜਾਏ ਤਾਂ ਵੀ ਲੱਭ ਜੂ ਵੀ ਕਿੱਥੇ ਤੁਰੀ ਫਿਰਦੀ ਆ।
ਮੈਂ ਨਹੀਂ ਵੀਰ ਜੀ ਉਸ ਤਰ੍ਹਾਂ ਕੱਟੀ ਅਜੇ ਤੱਕ ਇਹੋ ਜੀ ਵੇਖੀ, ਠੀਕ ਹੈ ਨਾ ਗੱਲ।
ਬੜੀ ਸੋਹਣੀ ਪਿਆਰੀ ਬਹੁਤ ਕੱਟੀ ਆ।
ਹਾਂਜੀ ਹਾਂਜੀ ਤੇ
ਮੈਂ ਅੱਗੇ ਵੇਖ ਕੇ ਵੀ ਹੈਰਾਨ ਹੋ ਗਿਆ, ਬਹੁਤ ਸੋਹਣੀ ਕੱਟੀ, ਬਹੁਤ ਮਨ ਨੂੰ ਲੱਗਣ ਡਈ ਆ।
ਹਾਂਜੀ ਹਾਂਜੀ ਹਾਂ ਤੇ
ਲੈ ਵੀ ਦੋਸਤੋ ਬੂਰੀ ਨੀਲੀ ਦੇ ਵਿੱਚ ਝੋਟੀ, ਦੂਜਾ ਸੂਆ ਵੀਰ ਝੰਡਾ ਦੱਸ ਰਿਹਾ।
ਹਾਂਜੀ ਇਹਨੂੰ ਵੀਰ ਜੀ ਇਹ ਦੂਜਾ ਮਾਰਾ 12 ਤਰੀਕ ਦੀ ਸੂਈ ਜੇ ਵੀਰ ਜੀ।
ਅੱਜ ਝੰਡੇ ਤੀਜਾ ਕਿ ਚੌਥਾ ਦਿਨ? ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਤੇ ਹਾਂ
ਲਓ ਦੋਸਤੋ 12 ਤਰੀਕ ਦੀ ਸੂਈ ਆ, ਬਾਕੀ ਲੇਵਾ ਚੈੱਕ ਕਰੋ। ਅੱਛਾ ਝੰਡੇ ਹੁਣ ਬੌਲਾ ਕਿੰਨਾ ਬਣਾ ਦਈਏ?
ਵੀਰ ਜੀ ਬੌਲਾ ਇਹਦੇ ਥੱਲੇ ਆਪਾਂ 10 ਕਿਲੋ ਮਨਾਵਾਂਗੇ ਗਰੰਟੀ ਵਾਲਾ।
ਠੀਕ ਹੈ।
ਹਾਂਜੀ ਜਿੱਦਾਂ ਮਰਜ਼ੀ ਕੋਈ। ਬਾਕੀ ਵੀਰ ਜੀ ਚਲੋ ਸਾਂਭੀ ਤਾਂ ਧੀਰੀ ਆ, ਮੰਨ ਲਾ ਵੀ ਸਾਂਭੀ ਬਹੁਤ ਆ, ਫੌਜੀ ਬੰਦੇ ਕੋ ਵੀਰ ਜੀ ਆਪਾਂ ਲਈ ਆ।
ਹਾਂ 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 ਹਾਂ
ਬੰਦਾ ਬਹੁਤ ਬੀਬੇ ਵੈਸੇ ਅੰਮ੍ਰਿਤਧਾਰੀ, ਉਹ ਆਂਦਾ ਵੀਰ ਜੀ ਮੇਰੀ ਮੱਝ ਨਾ
ਹਾਂਜੀ
14 14.5 ਕਿਲੋ ਆਂਦਾ ਦੁੱਧ ਚਵਾਵੇ ਤੇ ਆਂਦਾ ਮੇਰੀ ਫੁੱਲ ਵੀਰ ਜੀ ਗਰੰਟੀ ਆ ਇਸ ਗੱਲ ਦੀ।
ਆ ਅੱਛਾ ਜੀ,
ਹਾਂਜੀ ਪਹਿਲੇ ਸੂਏ ਹੀ ਉਹ ਆਂਦਾ ਮੈਂ ਵੀਰ ਜੀ ਮਾੜਾ ਜਿਹਾ ਵੀ ਇਹਦੇ ਕੋਲੋਂ ਆਂਦਾ ਵੀਰ ਜੀ 13 13.5 14 ਕਿਲੋ ਦੁੱਧ ਮੈਂ ਪਹਿਲੇ ਸੂਏ ਚੋਂਦਾ ਰਹਿੰਦਾ।
ਵੀ ਚੋਇਆ ਇਹਦੇ ਥੱਲਿਓ।
ਹਾਂਜੀ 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 ਇੱਕ ਨੰਬਰ ਵੀਰ ਜੀ, ਇੱਕ ਨੰਬਰ ਦੀ, ਭਾਵੇਂ ਜਿੰਨੇ ਮਰਜ਼ੀ ਇਹਦੇ ਥੱਲਿਓਂ ਬਹਿ ਕੇ ਵੀਰ ਜੀ ਉੱਠੀ ਜਾਵੇ ਡਰੂ ਨਾ।
ਠੀਕ ਆ ਜੀ। ਬਾਕੀ ਚਵਾ ਚਬੂ ਦੀ ਚੰਗੀ, ਆਪਣੇ ਭਰੋਸੇ ਯੋਗ ਨਿਕਲੀ ਪੂਰੀ। ਬੌਲਾ ਕਿੰਨਾ, 8 ਕਿ 9 ਦੱਸਿਆ ਜੀ?
ਨਾ ਜੀ ਵੀਰ ਜੀ 10 ਕਿਲੋ ਬੌਲਾ ਇਸ ਟਾਈਮ।
10 ਕਿਲੋ ਬੌਲਾ।
ਹਾਂਜੀ 10 ਕਿਲੋ ਬੌਲਾ।
ਲਓ ਜੀ, ਬਾਕੀ ਪੂਰੀ ਪਲੀ ਪਲੀਤੀ ਆ।
ਹਾਂਜੀ ਹਾਂ
ਸੋ ਸੂਆ ਦੋਸਤੋ ਦੂਜਾ ਓਰੀਜਨਲ, ਵੀਰ ਝੰਡਾ ਕਹਿ ਰਿਹਾ ਵੀ ਦੂਜਾ ਸੂਆ ਓਰੀਜਨਲ ਆ।
ਹਾਂ ਦੂਜਾ ਰੀਜਨਲ ਦੂਜਾ ਵੀਰ ਜੀ, ਮੈਂ ਅੱਗੇ ਹੁਣੇ ਮੂੰਹ ਫੜ ਕੇ ਮੈਂ ਵੇਖਣ ਦਿਆਂ ਉੱਥੇ ਤੇ ਚਲੋ ਮੈਂ ਵੇਖੀ ਨਹੀਂ।
ਚੌੜਾ ਪਿੱਠ ਪੁੜਾ,
ਤੇ ਬਾਕੀ ਇਹ ਗੱਲ ਹੈਗੀ ਆ ਵੀ ਆ ਵੇਖੋ ਚੱਡਾ ਵੀ ਉੱਤੋਂ ਤੱਕ ਫਿਕਸ ਲੇਵਾ ਵਾ।
ਹਾਂ ਪੁੱਠਾ ਪੱਠਾ ਬੜਾ ਚੌੜਾ, ਠੀਕ ਆ ਜੀ।
ਹਾਂਜੀ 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 ਤਿਲਾਂ ਜਿਹਨੂੰ ਆਂਦੇ ਹੁੰਦੇ ਤਿਲਾਂ ਵਾਲੀ ਬੂਰੀ ਆ ਵੀਰ ਜੀ, ਵੇਖੋ ਤਿਲ ਕਿੱਡੇ ਵਧੀਆ।
ਸੋ ਚੌੜਾ ਪਿੱਠ ਪੁੜਾ। ਸੋ ਬੂਰੀ ਨੀਲੀ ਵੀ ਆ ਨਾਲ ਦੀ ਨਾਲ ਦੋਸਤੋ, ਤਿਲਾਂ ਵਾਲੀ ਵੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੋ ਪਸੰਦ ਆਊਗੀ। ਮਗਰ ਤੋਹਫਾ ਵੀ ਬਹੁਤ ਵਿਲੱਖਣ ਜੀ ਸ਼ੈ ਆ।
ਹੂੰ ਹਾਂਜੀ ਇਹ ਵੀ ਤੋਹਫਾ ਹੀ ਆ ਵੀਰ ਜੀ ਤੇ ਗਾੜੀ ਵੀ ਤੋਹਫਾ ਹੀ ਆ, ਦੋਵੇਂ ਚੀਜ਼ਾਂ ਤੋਹਫੇ।
ਹਾਂ, ਆਪ ਵੀ ਤੋਹਫਾ ਤੇ ਮਗਰ ਵੀ ਧੀ ਵੀ ਤੋਹਫਾ।
ਹਾਂਜੀ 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 ਧੀ ਵੀ ਵੇਖੋ, ਮੈਂ ਇਹ ਆ ਵੀ ਚੀਜ਼ ਮੈਂ ਨਹੀਂ ਅਜੇ ਤੱਕ ਵੇਖੀ ਸੰਧੂ ਸਾਹਿਬ ਇਹੋ ਜੀ ਨਹੀਂ ਵੀਰ ਜੀ ਸਾਨੂੰ।
ਹਾਂ, ਚਵਾ ਪਸਮਾ ਵੀਰ ਝੰਡਾ ਚੰਗਾ ਦੱਸ ਰਿਹਾ, ਉਹ ਤੁਸੀਂ ਆਪਦੀ ਇੱਥੇ ਆਣ ਕੇ ਚੋ ਕੇ ਤਸੱਲੀ ਕਰਿਓ, ਠੀਕ ਆ।
ਹਾਂ ਇੱਕ ਨੰਬਰ ਦਾ ਵੀਰ ਜੀ ਚਵਾ ਨੂੰ ਕੋਈ ਭਾਵੇਂ ਇੱਕ ਥਣ ਵੀ ਭੂਰ ਮਾਰ ਜੂ ਨਾ ਵੀਰ ਜੀ, ਇੱਕ ਥਣ ਵੀ ਕਦੇ ਛਟਾ ਲਾ ਜੂਗਾ ਤੇ ਮੈਂ ਦੇ ਪੈਸੇ ਵੀਰ ਜੀ ਜਿਹੜੇ ਭਰਾ ਲਊਗਾ ਨਾ ਕੋਈ ਕੱਢ ਜੇ ਨੁਕਸ, ਮੈਂ ਡਬਲ ਰੁਪਈਏ ਦਊਂਗਾ।
ਹਾਂ ਆ ਠੀਕ ਆ ਭਰਾ।
ਹਾਂਜੀ ਹਾਂਜੀ ਇਹ ਨਹੀਂ ਗੱਲ ਵੀ ਕੋਈ।
ਲਓ ਵੀ ਦੋਸਤੋ ਚੰਗੀ ਸ਼ੈਦੀ ਆ, ਚੰਗੀ ਤਸੱਲੀ ਝੰਡੇ ਦੀ।
ਹਾਂ
ਬਾਕੀ ਇੱਥੇ ਆਣ ਕੇ ਆਪਦੀ ਚੋਕੇ ਪਸਮਾ ਕੇ ਤਸੱਲੀ ਕਰ ਲਿਓ। 10 ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ।
ਹਾਂ
ਸੋ ਥਣਾ ਥੁਣਾ ਦੀ ਬੜੀ ਜਿਹੜੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂ ਤੇ ਚੱਡਾ ਵੇਖ ਲਓ ਵੀ ਸਾਰਾ, ਮੰਨ ਲਓ ਇਹ ਗੱਲ ਹੈਗੀ ਆ, ਵੇਖੋ ਬਟਨ ਵਾਲਾ, ਫਿਰ ਇਦਾਂ ਡੰਗਰ ਹੱਥ ਨਹੀਂ ਤੁਹਾਨੂੰ ਪਤਾ ਲਵਾਉਂਦਾ ਇਹਨੂੰ।
ਆ ਲਓ। ਨਹੀਂ ਨਹੀਂ, ਧੀਰੀ ਧੂਰੀ ਬੜੀ ਆ।
ਹਾਂਜੀ ਹਾਂਜੀ, ਬਹੁਤ ਤੁਹਾਨੂੰ ਦੱਸਣ ਦਿਆਂ ਗੱਲ ਵੀ।
ਲੈ ਵੀਰ ਝੰਡੇ, ਇੱਕੋ ਇੱਕ ਗੱਲ ਦੱਸਦੀ ਹੁਣ, ਇੱਕ ਲੈਣ ਦੇਣ ਵਾਲੀ ਗੱਲ।
ਹਾਂ ਵੀਰ ਜੀ, ਮੁੱਲ ਤੇ ਇਹੋ ਝੋਟੀਆਂ ਦਾ ਡੇਢ ਡੇਢ ਵੀ ਕਰਨ ਦੇ ਆ, ਪਰ ਨਹੀਂ ਆਪਾਂ ਵੀਰ ਜੀ 1.25 ਲੱਖ ਦੀ ਝੋਟੀ ਦੇ ਦਾਂਗੇ।
ਹਾਂ ਹਾਂ ਹਾਂ, ਅੱਛਾ ਜੀ, 1.25 ਲੱਖ ਦੀ।
ਹਾਂ ਹਾਂਜੀ ਹਾਂਜੀ, 1.25 ਲੱਖ ਦੀ ਝੋਟੀ ਦੇ ਦਾਂਗੇ ਵੀਰ ਜੀ।
ਠੀਕ ਆ ਜੀ।
ਚਲੋ ਮਾਨ ਕਰ ਦਾਂਗੇ 2000 ਰੁਪਈਆ ਵੀਰਾਂ ਨੇ ਕਦੇ ਚਲੋ।
23 ਦੀ।
ਹਾਂਜੀ, 23 ਦੀ।
ਲਓ ਜੀ, ਸੋ 23,000 ਦੀ ਦੋਸਤੋ ਵੀਰਾਂ ਦਾ ਵੀ ਦੇ ਦਾਂਗੇ ਇੱਕ 23 ਦੀ।
ਹਾਂਜੀ ਹਾਂ ਹਾਂ
ਠੀਕ ਆ ਜੀ, ਇੱਕ 23 ਦੇ ਵਿੱਚੋਂ ਕੋਈ ਰੱਸਾ ਛੜਾਈ ਆ, ਕੋਈ ਛੋੜ, ਕੋਈ 200 ਰੁਪਈਆ ਵੀਰ ਝੰਡਾ ਕਰ ਦੂਗਾ।
ਹਾਂਜੀ।
ਤੇ ਬਾਕੀ ਮੇਰਾ ਵੀਰ ਧਿਆਨ ਕੇ ਆਪਦੀ
ਤਿੰਨ ਵੇਖ ਲਓ ਵੀਰ ਜੀ, ਕੱਲਾ ਕੱਲਾ ਵੇਖ ਲਓ ਤੇਣਾ ਫਿਰ ਝੋਟੀ ਦੇ।
ਆ
ਜੇ ਮੰਨ ਲਓ ਇਹ ਆ ਵੀ ਸਾਰੀਆਂ ਹੀ ਨਿਸ਼ਾਨੀਆਂ, ਬਿੱਲੀ ਬੋਲੀ, ਕੋਈ ਨੀਲੀ ਵਾਲੀ ਕੋਈ ਨਿਸ਼ਾਨੀ ਫੇਲ ਕਰਦੀ ਸੂਟ ਤੇ ਵੀ।
ਨਹੀਂ ਚੰਗੀ ਆ, ਬਹੁਤ ਖੂਬਸੂਰਤ।
ਹਾਂਜੀ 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 ਤੇ ਹਾਂਜੀ
ਲਓ ਜੀ, ਠੀਕ ਆ ਵੀਰ ਝੰਡੇ, ਬਹੁਤ ਵਧੀਆ। ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ, ਨਗੀਨਾ ਫਿੱਟ ਬਹਿ ਜਾਣਾ ਵੀਰਾਂ ਨੂੰ, ਕਾਫੀ ਡਿਮਾਂਡ ਵੀਰਾਂ ਦੀ ਰਹਿੰਦੀ ਆ।
ਹਾਂ
ਇੱਕ ਤੋਕੜ ਤੇ ਇਧਰੋਂ ਵੀਰ ਝੰਡੇ ਆ ਬਣੀ ਵੀ ਹੈਗੀ ਆ ਮੱਝ।
ਹਾਂਜੀ, ਇਹ ਵੀਰ ਜੀ ਤੋਕੜਾ, ਮੰਨ ਲਓ ਦੁੱਧ ਇਹਦੇ ਕੋਲੇ ਵੀਰ ਜੀ 4 ਕਿਲੋ ਆ, ਬਾਪੂ ਆਖਾ 3 ਕਿਲੋ ਦੀ ਆਪਾਂ ਫੁੱਲ ਗਰੰਟੀ ਦਵਾਂਗੇ। ਥਣ ਮਿੱਠੀ ਏਡੀ, ਕੋਈ ਜਿੱਦਾਂ ਮਰਜ਼ੀ ਇਹਨੂੰ ਕਰਮਾਂ ਵਾਲੀ ਨੂੰ ਬਹਿ ਕੇ ਨਾ।
ਅੱਛਾ ਜੀ, ਤੇ ਬਣੀ ਕਿੰਨੇ ਕੁ ਟਾਈਮ ਦੀ ਵੀਰ?
ਵੀਰ ਜੀ 15 ਤਰੀਕ ਦੀ ਇਹ ਮੰਨ ਲਓ ਬਣੀ ਆ, 15, ਹਾਂਜੀ ਆ ਮਹੀਨਾ ਹੋ ਗਿਆ ਜੇ ਅੱਜ 15 ਵਾ ਨਾ।
15 15 ਅਗਸਤ ਦੀ ਬਣੀ ਆ, ਆਹ ਸਤੰਬਰ ਨੂੰ ਮਹੀਨਾ ਹੋ ਗਿਆ
ਹਾਂਜੀ ਹਾਂਜੀ, ਬਾਕੀ ਇਹ ਵੀ ਹਾਂਜੀ, ਇਹ ਗਰੰਟੀ ਵੀਰ ਜੀ ਉਹਨਾਂ ਨੇ ਤੇ ਬੜੀ ਗਰੰਟੀ ਦਿੱਤੀ ਆਪਾਂ ਨੂੰ ਵੀ ਨਿਕਲੂਗੀ ਇਹ।
ਵੀ ਨਿਕਲ ਆਊਗੀ ਜਿਹੜੀ। ਚਲੋ ਬਾਕੀ ਅੱਗੇ ਵੇਖੋ ਜੀ।
ਹਾਂਜੀ ਹਾਂਜੀ, ਆਪਣੇ ਕੋਲ ਚਲੋ ਸੱਜਰ ਮੱਝ ਲੈ ਕੇ ਗਏ ਬੰਦੇ, ਤੇ ਬਾਕੀ ਬੰਦੇ ਬਹੁਤ ਵਧੀਆ ਸੀ ਜਿਨ੍ਹਾਂ ਕੋ ਆਈ ਵੀਰ ਜੀ।
ਲਓ ਦੋਸਤੋ, ਵੈਸੇ ਹੁਣ ਕੋਈ 3 ਕਿਲੋ ਦੀ ਤਸੱਲੀ ਤੇ ਤੁਸੀਂ ਲੈ ਜਾਓ, 3 ਕਿਲੋ ਦੁੱਧ ਤੇ ਮਹੀਨੇ ਕੁ ਦੀ ਇਹ ਸੌਰੀ ਆ।
ਹਾਂਜੀ ਹਾਂਜੀ ਹਾਂ
ਤੇ ਅੱਗੇ ਮੇਰਾ ਵੀਰ ਕਿਸਮਤ ਕਿਸੇ ਭਰਾ ਦਾ ਲਾਕਾ ਨਿਕਲ ਹੀ ਆਊਗੀ ਜੇ।
ਹਾਂਜੀ, ਇਹ ਵੀ ਵੇਖ ਲਓ, ਇਹਦੇ ਵੀ ਸਾਰੇ ਸਾਲ ਲਾ ਲਓ ਵੀ ਆ ਵੇਖੋ ਸੂਸਾ ਤੇ ਨਿਸ਼ਾਨੀ ਕਿੱਦਾਂ ਨੀਲੀ ਦੀ ਵੇਖ ਲਓ।
ਸੂਸਾ ਤੇ ਨਿਸ਼ਾਨ। ਹਾਂ ਲਓ ਜੀ,
ਤੇ ਮੁੱਲ ਵੀਰ ਜੀ ਇਹਦਾ ਕੱਟੀਆਂ ਵਾਲਾ ਹੀ ਆ।
ਬਿਲਕੁਲ ਬੂਰੀ ਮੱਝ ਆ ਦੋਸਤੋ।
ਹਾਂਜੀ ਹਾਂ
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਨਿਕਲ ਆਉਂਦੀ ਹੈ, ਚਲੋ ਉਹ ਤੁਹਾਡੀ ਕਿਸਮਤ ਆ ਕਿਸੇ ਭਰਾ ਦੀ ਵੀ।
ਹਾਂ
ਆਹ ਵੇਖੋ ਜੀ, ਮੱਥਾ ਬੱਲ ਤੇ ਸਿੰਗ ਪੂਰਾ ਗੋਲਾਈ ਦੇ ਵਿੱਚ, ਗੱਲਾਂ ਪੂਰੀਆਂ ਜਿਵੇਂ ਸੁਣਦੀ ਪਈ ਆਪਣੀਆਂ।
ਹਾਂਜੀ ਹਾਂਜੀ, ਸੁਣਨੀ ਪਈ ਆ, ਮਿੱਠੀ ਬੜੀ ਵੀਰ ਜੀ।
ਦੇਖ ਹੈਂ।
ਫਿਰ ਕਿਤੇ ਥੱਲੇ ਬਹਿ ਜਾਈਏ ਨਾ, ਮੰਨ ਲਓ ਇਹ ਗੱਲ ਹੈਗੀ, ਭਾਵੇਂ ਚਲੋ ਆਣ ਕੇ ਇਹਨੇ ਚਲੋ ਆਪਣੇ ਕੋਲ ਪਰਸੋਂ ਆਈ ਆ।
ਹਾਂ
ਜਿਹੜਾ ਬੰਦਾ ਗੱਲ ਕਰਦਾ ਉਹਦੇ ਵੱਲ ਮੂੰਹ ਕਰਨ ਡਿਆ ਪੈਂਦੀ ਆ।
ਹਾਂ ਹਾਂ, ਬਹੁਤ ਸਿਆਣੀ ਆ ਮੱਝ ਵੇਖ।
ਹਾਂ ਹਾਂ ਹਾਂ, ਨਹੀਂ ਮਿੱਠੀ ਵੇਖੋ, ਧੀਰੀ ਧੂਰੀ ਬੜੀ ਆ।
ਹਾਂਜੀ, ਧੀਰੀ ਧੂਰੀ ਬੜੀ ਆ।
ਅੱਛਾ ਝੰਡੇ, ਚੁਆ ਪਸਮਾ ਦੀ ਅਗਲੇ ਪਿਛਲੇ ਥਣਾਂ ਦੀ ਬਰਾਬਰ, ਕੋਈ ਕਿਸੇ ਰਕਮ ਦਾ ਕੋਈ ਡਿਫੈਕਟ ਨਜ਼ਰ ਆਇਆ ਹੋਵੇ ਤੇ ਦੱਸ ਸਕਦੇ ਜੇ।
ਬਰਾਬਰ ਵੀਰ ਜੀ, ਬਰਾਬਰ, ਇੱਕ ਨੰਬਰ ਦੀ। ਮੈਂ ਨਾ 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 ਜੀ ਵੀਰ ਜੀ, ਦੱਸਾਂਗੇ ਆਪਾਂ, ਇਹ ਨਹੀਂ ਝੂਠ ਝੱਫੇ ਵਾਲਾ ਕੰਮ ਨਹੀਂ ਵੀਰ ਜੀ ਕਰਨਾ, ਲੋੜ ਹੀ ਨਹੀਂ ਆ।
ਲੈ ਵੀ ਤੋਰ ਨਿੱਕੇ। ਸੋ ਵਜਨ ਵਟਾ ਤੁਸੀਂ ਚੈੱਕ ਕਰੋ, ਫੁੱਲ ਵਜਨ ਲੋੜ ਆ, ਭਾਰੀ ਆ ਬਣਤਰ ਦੀ।
ਹਾਂ ਹਾਂਜੀ ਹਾਂਜੀ, ਅਸੀਂ ਇੱਕ ਦਿਨ ਬੈਠੇ ਹਾਂ ਤੇ ਚਲੋ ਆਪਣੇ ਉਹ ਬੰਦੇ ਸਾਰੇ ਸੱਜਣ ਹੀ ਆ ਵਪਾਰੀ ਵੀਰ ਜੀ।
ਠੀਕ ਆ ਜੀ। ਹਾਂ ਆ
ਮੈਂ ਉਹਨਾਂ ਨੂੰ ਇਹੋ ਗੱਲ ਕਹੀ, ਮੈਂ ਕਿਹਾ ਵੀਰ ਜੀ ਆਪਾਂ ਕੋਈ ਵੀ ਆ ਮਾਝੇ ਦੇ ਵਿੱਚ ਕੋਈ ਵੀ ਦੂਰੋਂ ਨੇੜਿਓਂ ਭੈਣ ਭਰਾ ਦਾ, ਪਰ ਕਹੇ ਵੀ ਰਕਮ ਦਾ ਕੋਈ ਝੂਠ ਨਹੀਂ ਮਾਰਨਾ, ਠੀਕ ਨਾ ਗੱਲ।
ਸਾਰਿਆਂ ਨੂੰ ਵੇਖੋ ਜੀ, ਬੇਨਤੀ ਹੱਥ ਜੋੜ ਕੇ ਆ ਮੈਨੂੰ ਵੀ ਦੇਣੀ ਕਿੰਨੇ ਦੀ ਆ ਤੋਕੜ?
ਵੀਰ ਜੀ ਮੁੱਲ 45,000 ਆ, ਹਾਂ ਨਾ ਵੀਰ ਜੀ 42,000 ਦੀ ਮੱਝ ਦੇ ਦਾਂਗੇ।
42 ਦੀ।
ਹਾਂਜੀ ਹਾਂਜੀ, 42 ਦੀ ਦੇ ਦਾਂਗੇ ਝੋਟੀ।
ਬਾਕੀ ਆਏਗਾ ਇਹਦਾ ਮਾਨਤਾਨ ਖੁੱਲਾ ਕਰ ਦਿਆ ਕਰ ਮੇਰਾ ਵੀਰ।
ਕੋਈ ਨਹੀਂ ਵੀਰ ਜੀ ਕਰੀਦਾ ਵਾ ਮਾਂ ਤਾਂ ਨਾਲੋਂ ਨਹੀਂ ਮੈਨੂੰ ਇਹ ਵੀ
ਆਹੋ, ਕੋਈ ਭੈਣ ਭਰਾ ਇਹ ਨਾ ਕਵੇ ਵੀ ਕੋਈ 100 200 ਮਗਰ ਵੀਰ ਲੜ ਲੱਗ ਗਿਆ ਵੀ ਮਾਨਤਾਨ ਨਹੀਂ ਕੀਤਾ।
ਨਹੀਂ ਜੀ, ਨਹੀਂ ਵੀਰ ਜੀ, ਉਹ ਨਹੀਂ ਕੋਈ 100 200 ਵਜੇ ਨਹੀਂ ਲੱਗੀਦਾ, ਇਹ ਨਹੀਂ ਇਹ ਗੱਲ ਹੈਗੀ ਕੋਈ ਵੀ ਭੈਣ ਭਰਾ।
ਆਹ ਬਸ ਦੋਸਤੋ, ਮਾਨਤਾਨ ਜਿਹੜਾ ਖੁੱਲਾ ਵੀਰ ਕਰ ਦੂਗਾ।
ਹਾਂਜੀ ਹਾਂ
ਕੋਈ ਵੀਰ ਵੀ ਜਿਹੜਾ ਤੁਸੀਂ ਵੀਡੀਓ ਵੇਖ ਕੇ ਆਉਂਦੇ ਹੋ, ਪਹਿਲਾਂ ਤਸੱਲੀ ਕਰੋ ਮੇਰਾ ਭਰਾ, ਉਸ ਤੋਂ ਬਾਅਦ ਆਪਦੇ ਪੇਮੈਂਟ ਗਿਣ ਕੇ ਦੋ, ਉਹਦੇ ਵਿੱਚੋਂ ਮਾਨਤਾਨ ਜਿਹੜਾ ਖੁੱਲਾ ਛੋਟਾ ਛੋਟਾ ਤੁਹਾਨੂੰ ਕਰ ਦੂਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ 3 ਕਿਲੋ ਦੀ ਤਸੱਲੀ ਤੇ ਇਹ ਤੁਸੀਂ ਮੱਝ ਲੈ ਜਾਓ, ਠੀਕ ਆ ਜੀ।
ਲੱਤ ਬਾਂਹ ਨਾ ਵੀਰ ਜੀ ਇਹ ਮਾਰੂ। ਚਲੋ ਇਹ ਗੱਲ ਹੈਗੀ, ਤੁਹਾਨੂੰ ਪਤਾ ਹੈ ਵੀ ਇਹ ਵੇਖ ਲਓ ਬੂਰੀ ਤਿਲਾਂ ਵਾਲੀ ਆ ਬਾਲੀ।
ਆ
ਇਹ ਗੱਲ ਹੈਗੀ ਕੱਟੀ ਦਾ ਹੀ ਵੀਰ ਜੀ ਇੰਨਾ ਕੁ ਮੁੱਲ ਆ, ਠੀਕ ਹੈ ਨਾ ਗੱਲ।
ਬਿਲਕੁਲ ਬਿਲਕੁਲ
ਇਹਨੇ ਜੇ ਕੋਈ ਸਾਂਭ ਲੂ, ਮੰਨ ਲਓ 15 ਤਰੀਕ ਦੀ ਵੀ 2 ਦਿਨ ਟੀਕੇ ਭਰਾਏ ਉਹਨਾਂ ਬੰਦਿਆਂ ਨੇ, ਇਹ ਗੱਲ ਕਹੀ ਆ ਆਪਾਂ ਨੂੰ।
ਸਹੀ ਹੈ। ਚਲੋ ਕਰਮ ਵਾਲੀ ਨਿਕਲ ਆਊ ਵੀਰ।
ਹਾਂਜੀ ਹਾਂਜੀ, ਨਿਕਲੂਗੀ 100 ਚੋਂ।
ਬਾਕੀ ਅੱਗੇ ਹਾਂ, ਸੋ ਇਹ ਚੀਜ਼ਾਂ ਵੀਰ ਜੀ ਲੈਣੇ ਦੇਣੇ ਮੁਕੱਦਰ ਹੁੰਦੇ ਆ, ਬਾਕੀ ਮੁਕੱਦਰ ਭਿੜਨੇ ਅਗਲੇ, ਕਿਸੇ ਬਰਾਤ ਚੰਗੀ ਹੋਈ ਤੇ ਨਿਕਲ ਆਈ ਤੇ ਉਹਨੇ ਖੁਸ਼ ਹੋਣਾ, ਠੀਕ ਆ।
ਚਲੋ ਇਹ ਗੱਲ ਹੈਗੀ ਆ, ਚਲੋ ਆਪਾਂ ਵੀਰ ਜੀ ਹਾਂ ਮੁਕੱਦਰ। ਹਾਂਜੀ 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 ਹਾਂਜੀ, ਖੁਸ਼ ਹੋ ਜਾਣਾ। ਨਾਲੇ ਜੰਮੀ ਪਲੀ ਵੀਰ ਜੀ, ਉਹ ਤੇ ਚਲੋ ਥੋੜਾ ਇਹਨੇ ਜੀ ਨਹੀਂ ਲਾਇਆ ਕਰਕੇ ਥੋੜਾ ਪੱਠਾ ਘੱਟ ਖਾਦਾ ਵਾ ਤੇ।
ਹਾਂ ਲਓ ਦੋਸਤੋ, ਲੋਡ ਲਾੜ ਬੜਾ ਇਹਦਾ ਕਰਮ ਵਾਲੀ ਦਾ, ਵਜਨ ਬੱਟਾ ਪੂਰਾ।
ਹਾਂਜੀ ਹਾਂਜੀ, ਹਾਂ ਗੁੱਬ ਗੁੱਬ ਪੂਰਾ ਵੀਰ ਜੀ।
ਇੱਥੇ ਆਇਓ, ਠੀਕ ਆ, ਇੱਥੇ ਆਓ, ਆਪਣੀ ਆਣ ਕੇ ਤਸੱਲੀ ਕਰੋ।
ਹਾਂਜੀ ਹਾਂਜੀ ਹਾਂਜੀ
ਥਣ ਲੇਵਾ ਕੋਈ ਇਹ ਨਹੀਂ ਹੈਗਾ ਕਾਣਾ ਜਾਂ ਕੋਈ ਲੇਵੇ ਦੇ ਵਿੱਚ ਡਿਫੈਕਟ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਚੰਗੀ ਆ, ਭੌਂ ਨਾਲ ਪੂਛ ਟੱਚ ਕਰਦੀ ਆ। ਸੋ ਬੂਰੀ ਜਿਹੜੀ ਦੋਸਤੋ ਮੱਝ ਕਾਫੀ ਵੀਰਾਂ ਦੀ, ਕਾਫੀ ਵੀਰ ਸ਼ੌਕੀਨ ਆ ਜਿਹੜੇ ਬੂਰੀ ਖਰੀਦਣ ਦੇ, ਉਹਨਾਂ ਦੇ ਲਈ ਤੋਹਫਾ।
ਹਾਂ ਨੀਲੀ। ਹਾਂਜੀ ਹਾਂਜੀ ਹਾਂ
ਲੈ ਵੀ ਝੰਡੇ ਵੀਰ, ਅੱਗੇ ਆਪਣੇ ਕੋਲ ਜਿਹੜੀ ਹੈ ਬਿਲਕੁਲ ਤਾਜੀ ਸੱਜਰ ਸੂਈ ਹੈ, ਬਲਡੋਜ਼ਰ, ਪੂਰੀ ਹੈਵੀ ਡਿਊਟੀ ਹੈ ਵੀ ਬਾਡੀ।
ਹਾਂਜੀ ਹਾਂਜੀ, ਪੂਰੀ ਪੂਰੀ ਵੀਰ ਜੀ, ਪੂਰੀ ਨਿੱਗਰ ਵੀਰ ਜੀ।
ਤੇ ਇਹਦਾ ਸੂਆ ਵੀਰ ਝੰਡੇ ਕਿੰਨਵਾਂ ਹੋਊਗਾ
ਘਰ ਵਾਲਿਆਂ ਨੇ ਤੇ ਆਪਾਂ ਨੂੰ ਇਹ ਗੱਲ ਕਹੀ ਵੀ ਤੀਜੇ ਸੂਏ ਐਰਕੀ ਸਾਡੀ ਘਰ ਦੀ ਆ।
ਵੀ ਜਿੱਥੋਂ ਮਗਰੋਂ ਆਈ ਆਪਣੇ ਕੋਲੋਂ?
ਹਾਂਜੀ ਹਾਂਜੀ, ਉਹਨਾਂ ਨੇ ਤੀਜੇ ਸੂਏ ਆਪਾਂ ਆਖਿਆ।
ਲਓ ਵੀ ਦੋਸਤੋ, ਬਾਕੀ ਆਪਦੀ ਸਮਝ ਮੇਰਾ ਵੀਰ ਵੇਖਿਆ ਕਰੋ, ਜਿਹੜਾ ਵੀ ਕੋਈ ਵੀਰ ਖਰੀਦਦਾ ਤੇ ਕੋਈ ਜਤਾਈ ਨਹੀਂ ਹੁੰਦੀ ਕਿ ਆਪਦੀ ਸਮਝ ਨਾਲ ਸੂਆ ਵੀ ਤੁਸੀਂ ਮੰਨ ਲਿਓ।
ਹਾਂਜੀ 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 ਹਾਂਜੀ।
ਤੇ ਝੰਡੇ ਨੂੰ ਅੱਜ ਦੂਜਾ ਕਿ ਤੀਜਾ ਦਿਨ ਹੈ?
ਆ ਦੂਜਾ ਦਿਨ ਵੀਰ ਜੀ ਅੱਜ ਸੂਈ ਨੂੰ ਇਹਨੂੰ।
ਲਓ ਵੀ ਦੂਜਾ ਦਿਨ ਅੱਜ ਦੋਸਤੋ, ਮਗਰ ਕਟਾ, ਮਗਰ ਕਟਾ।
ਹਾਂਜੀ ਹਾਂਜੀ, ਦੂਜਾ ਦਿਨ ਆ ਸੂਈ ਨੂੰ। ਹਾਂ ਕੱਟਾ ਵੀਰ ਜੀ, ਕੱਟਾ ਵਾ ਵੀਰ ਜੀ।
ਬੋਲਾ ਕਿੰਨਾ ਕੁ ਝੰਡੇ ਦੇ ਥੱਲੇ?
ਬੌਲਾ ਹੁਣ 8 ਤੇ 9 ਦੇ ਵਿੱਚ ਹੋਊਗਾ ਵੀਰ ਜੀ, ਜਿਹੜਾ ਹੁਣ ਪੱਕਾ ਬੌਲਾ ਆਪਾਂ ਚੋ ਲੈਣਾ ਉਹਦਾ ਆਪਣੇ।
ਠੀਕ ਹੈ ਜੀ। ਲਓ ਦੋਸਤੋ, 8-9 ਕਿਲੋ ਜਿਹੜਾ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਹੂੰ
ਸੋ ਚੋਣ ਚਵਾਉਣ ਦੀ ਇਹ ਵੀ ਓਕੇ ਰਿਪੋਰਟਾਂ ਹੀ ਆ।
ਓਕੇ ਵੀਰ ਜੀ ਓਕੇ। ਕੋਈ ਇਹ ਗੱਲ ਹੈਗੀ ਆ, ਕੋਈ ਦਵਾਨੀ ਦਾ ਵੀ ਨਹੀਂ ਕੋਈ ਵਿੱਚ ਹੋ ਸਕਦਾ ਚਵਾਈ ਦੇ ਵਿੱਚ।
ਲਓ ਦੋਸਤੋ, ਸੋ ਬਿਲਕੁਲ ਪੂਛ ਲੌਂਗ ਟੇਲ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂਜੀ
ਤੇ ਅੱਧਾ ਅੱਧਾ ਫੁੱਟ ਤੁਸੀਂ ਵੇਖੋ ਧਰਤੀ ਦੇ ਨਾਲ ਹੀ ਟੱਚ ਕਰਦੀ ਆ।
ਹਾਂਜੀ
ਸੋ ਚੌੜਾ ਪਿੱਠ ਪੂੜਾ, ਥੱਬਿਆਂ ਦੇ ਥੱਬੇ ਚੌੜਾ ਪਿੱਠ ਪੂੜਾ, ਕੋਈ 2-2.5 ਫੁੱਟ ਜਿਹੜਾ ਦੋਸਤੋ ਪੁੱਠਾ ਹੀ 2.5 ਫੁੱਟ ਤੋਂ ਵੱਧ।
ਹਾਂਜੀ ਹਾਂ ਹਾਂ, ਥਣ ਥੁਣ ਫਿਰ ਵਾ ਚਵਾਈ ਬੜੀ ਲੱਗੀ ਆ ਸ਼ਾਹ ਜੀ।
ਆਹ ਕਰੋ ਚੈੱਕ। ਸੋ ਬਾਡੀ weight ਆ ਪੂਰੀ ਜੰਮੀ ਪਲੀ ਆ ਤੇ ਚੰਗੀ ਚਾਰ ਚੂਰ ਤੇ ਪਲੀ ਆਈ ਆ।
ਹਾਂਜੀ ਹਾਂਜੀ ਹਾਂ, ਸਿੰਘ ਸੁੰਗ ਵੀ ਪੂਰਾ ਸੋਹਣਾ, ਤੁਹਾਨੂੰ ਦੱਸਣ ਦਿਆਂ ਗੱਲ ਵੀ ਕਰਮਾਂ ਵਾਲੀ ਦਾ ਇਹ ਨਹੀਂ ਵੀ।
ਸੋ ਥਣ ਲੇਵਾ ਬਹੁਤ ਸੋਹਣਾ ਆ ਵੇਖੋ ਜੀ।
ਹਾਂਜੀ
ਸੋ ਚਵਾ ਪਸਮਾ ਦੀ ਵੀਰ ਝੰਡਾ ਦੱਸ ਹੀ ਰਿਹਾ ਵੀ ਚੰਗੀ ਆ, ਕਿਉਂਕਿ ਇਹਨਾਂ ਨੇ ਚੋ ਕੇ ਵੇਖੀ ਆ।
ਹਾਂ ਹਾਂਜੀ
ਜੋ ਇਹ ਕਹਿਣਗੇ ਦੋਸਤੋ ਉਸੇ ਹਿਸਾਬ ਨਾਲ ਹੀ ਆਪਾਂ ਤੁਹਾਨੂੰ ਅੱਗੇ ਦੱਸਣ ਯੋਗ ਆ।
ਵੀਰ ਜੀ ਆਪਣੀ ਚਲੋ ਇਹ ਜਿਹੜੀ ਚੀਜ਼ ਚੋ ਕੇ ਵੇਖ ਲਈਏ ਉਹ ਨਹੀਂ ਕੋਈ ਵੀ ਫੇਲ ਕਰ ਸਕਦਾ।
ਹਾਂ
ਬਾਕੀ ਇਹ ਆ ਵੀ ਚਲੋ ਬਾਕੀ ਕੁਦਰਤ ਦੀਆਂ ਖੇਡਾਂ ਵਾ, ਠੀਕ ਹੈ ਨਾ ਗੱਲ।
ਹਾਂ ਬਿਲਕੁਲ ਜੀ ਬਿਲਕੁਲ,
ਬਾਕੀ ਵਜਨ ਲੋਡ ਥਣ ਥੁਣ ਵੇਖੋ, ਨਾਲੇ ਪੂਛ, ਇਹ ਚੀਜ਼ਾਂ ਜਿਹੜੀਆਂ ਦਵਾ ਦਵ ਨਹੀਂ ਮਿਲਦੀਆਂ, ਵਿਲੱਖਣ ਚੀਜ਼ਾਂ ਹੁੰਦੀਆਂ।
ਹਾਂ
ਵੇਖ ਲਓ ਭਾਵੇਂ ਭਾਉ ਨਾ ਵੀ ਪੂਰਾ 4 ਇੰਚੀ ਪੂਛ ਕਹਿੰਦੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਚਵਾਈ ਵੀ ਇੱਕ ਨੰਬਰ ਦੀ ਵੀਰ ਜੀ, ਪੋਲੀ, ਫਿਰ ਇਹ ਮਿੱਠੀ ਏਡੀ, ਭਾਵੇਂ ਇਹਨੂੰ 10 ਜਾਣੇ ਦੇ ਥੱਲੇ ਵੀਰ ਜੀ ਬਹਿ ਜਾਣਾ।
ਹੂੰ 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 ਬਦਲ ਬਦਲ ਕੇ ਬੈਠੀ ਨਾ, ਕੋਈ ਹੱਥ ਹੁੱਥ ਦਾ ਨਹੀਂ ਕਰਦੀ।
ਹਾਂਜੀ ਬਸ ਬਸ, ਹਾਂਜੀ। ਅਸੀਂ ਨੀ ਵੀਰ ਜੀ, ਮੈਂ ਨਹੀਂ ਲੈਂਦਾ ਜਿਹੜਾ ਡੰਗਰ ਮੇਰੇ ਸਾਡੇ ਕੋਲ ਡਰ ਕੇ ਨਾ ਜਾ ਕੇ ਨਹੀਂ ਮਿਲਦਾ। ਇੱਕ ਦਿਨ ਚਲੋ ਮੈਂ ਝੋਟੀ ਲਈ, ਝੋਟੀ ਚਲੋ ਵੱਡੀ ਸੀ, ਅਸੀਂ ਚੋਣ ਗਏ ਤੇ ਵੀਰ ਜੀ ਸਾਡੇ ਕੋਲ ਜਾਂਦਾ ਤੇ ਉਹ ਆਂਦਾ ਡਰ ਗਈ ਆ, ਡਰ ਗਈ ਆ।
ਹਾਂ ਹਾਂ
ਮੈਂ ਕਿਹਾ ਵੀਰ ਜਿਹੜੀ ਤੇਰੇ ਇੱਥੇ ਡਰ ਗਈ ਹੈ ਗਾਂਹ ਵੀ ਡਰੂ। ਮੈਂ ਕਿਹਾ ਅਸੀਂ ਨਹੀਂ, ਮੈਂ ਨਹੀਂ ਖੜਦਾ ਵੀਰ ਜੀ ਲੱਗ।
ਵੀ ਇਹਦਾ ਡਰ ਨਹੀਂ ਲੱਥਣਾ, ਗਾਂਹ ਵੀ ਡਰਾਊ, ਹੋਰਾਂ ਨੂੰ ਵੀ ਡਰਾਊਗੀ।
ਹਾਂ ਇੱਥੇ ਹੁਣ ਤੁਹਾਨੂੰ ਪਤਾ ਵਾ 10-10 ਜਾਣੇ ਆਉਂਦੇ ਵੀਰ ਜੀ ਇੱਕ ਨੇ।
ਇੱਥੇ ਵੀਰ ਜੀ ਭਾਂਤ ਭਾਂਤ ਦੇ ਵੀਰ ਆਉਣੇ ਆਪਣੇ।
ਹਾਂ ਹਾਂਜੀ ਹਾਂਜੀ, ਭਾਂਤ ਭਾਂਤ ਦੇ ਭਰਾ ਉਹਨੇ ਤੇ ਉਹਨਾਂ ਨੇ ਕਈ ਸਾਰੇ ਸਾਰੇ ਜਾਣੇ ਵੀਰ ਜੀ ਥੱਲੇ ਬਹਿੰਦੇ ਆ, ਤੇ ਜੇ ਮੰਨ ਲਾ ਡਰੀ ਗਈ ਤੇ ਅਗਲਿਆਂ ਨੇ ਫੜ ਕੇ ਅਗਲਿਆਂ ਨੇ ਸਾਨੂੰ ਦੱਸਣਾ ਵੀ ਗੱਡੀ।
ਬਸ ਬਸ ਜੀ। ਵੀਰ ਜੀ ਵੇਖੋ ਤਾਜ਼ੇ ਪੈਸੇ ਲਾਏ ਹੁੰਦੇ ਕਿਸੇ ਨੇ, ਹੈਂ, ਤੇ ਜੇ ਜਾਂਦਿਆਂ ਨਾਲ ਹੀ ਬੰਦਾ ਲੱਤ ਛੜਪਾ ਕਰੇ ਪਸ਼ੂ ਤਾਂ ਕਹਿੰਦਾ ਮਨ ਬੜਾ ਦੁਖਦਾ।
ਹਾਂਜੀ ਬਸ ਬਸ, ਤੇ ਗੱਲ ਸਹੀ ਆ ਵੀਰ ਜੀ, ਅਗਲੇ ਨੇ ਜਿਹਨੇ ਪੈਸੇ ਲਾਉਣੇ ਆ। ਹਾਂ ਆਪਦਾ ਵੀਰ ਜੀ ਜ਼ਿਆਦਾ ਦੁਖੀ ਹੁੰਦਾ ਜੇ ਅਗਲੇ ਨੇ ਤੇ ਚਲੋ ਕੋਈ ਗੱਲ ਨਹੀਂ, ਕਈ ਵਾਰੀ ਅਗਲਾ ਆਂਦਾ ਕੋਈ ਨਹੀਂ ਫਿਰ ਕਿਹੜੀ ਗੱਲ ਹੈਗੀ, ਪਰ ਆਪਦਾ ਮੁੜ ਕੇ ਕਿਉਂ ਅਗਲਾ ਮੁੜ ਕੇ ਗਾਂਹ ਦੂਜੇ ਨੂੰ ਨਹੀਂ ਆਂਦਾ।
ਹਾਂ
ਨਹੀਂ ਤੇ ਇੱਥੇ ਹੁਣ ਇੱਕ ਜਾਣਾ ਆਪਾਂ ਡੰਗਰ ਲੈ ਕੇ ਜਾਂਦਾ ਤੇ 10-10 ਜਾਣੇ ਅਗਲੇ ਆਖਦੇ ਮੇਰੇ ਭੈਣ ਨੇ ਵੀ ਲੈਣੀ, ਮੇਰੇ ਭਰਾ ਨੇ ਵੀ ਲੈਣੀ ਆ, ਉੱਥੋਂ ਲਿਆਓ। ਤੇ ਜੇ ਮੰਨ ਲਓ ਇਦਾਂ ਇਹੋ ਜਿਹਾ ਕੰਮ ਵੀਰ ਜੀ ਆਪਾਂ ਨੇ ਵੀ ਨਹੀਂ ਮਾਲ ਬਸ ਬਸ, ਹਾਂਜੀ।
ਪਤਾ ਨਹੀਂ ਕਿੰਨਾ ਕੁ ਲੰਮਾ ਵਰਤਣਾ ਹੁੰਦਾ ਕਿਸੇ ਨੇ ਜੀ। ਮਾੜੀ ਜੀ ਗੱਲ ਕੋਲੋਂ ਟੁੱਟ ਜੇ ਬੰਦਾ, ਸਵਾਦ ਨਹੀਂ ਆਉਂਦਾ।
ਹਾਂਜੀ ਹਾਂਜੀ। ਤੇ
ਲੈ ਝੰਡੇ ਵੀਰ, ਮੱਝ ਚੰਗੀ ਆ, ਚਲੋ ਪੂਰੀ ਬਾਡੀ ਬਣਤਰ ਦੀ, ਬਾਡਾ ਬੂਡਾ ਚੰਗਾ ਮੈਂ ਦਾ, ਢਾਂਚਾ ਵੀ ਆਪਾਂ ਨੂੰ ਪਤਾ ਚੌੜੇ ਪੱਲੇ ਦੀ ਆ।
ਹਾਂ ਹਾਂ। ਹਾਂਜੀ ਹਾਂਜੀ।
ਤੇ ਦੇਵਾਂਗੇ ਕਿੰਨੇ ਦੀ ਆਪਾਂ ਇਹ?
ਵੀਰ ਜੀ ਇਹ ਮੁੱਲ ਭਾਵੇਂ ਦਾ 1.10 ਕਰ ਲਈਏ ਤੇ ਭਾਵੇਂ 1.5 ਕਰ ਲਈਏ, ਲੱਖ ਚੋਂ ਵੀਰ ਜੀ ਮਾਨ ਤਾਨ ਕਰ ਦਾਂਗੇ।
ਹਾਂ ਹਾਂ, ਲੱਖ ਚੋਂ?
ਹਾਂਜੀ ਹਾਂਜੀ।
ਲੱਖ ਚੋਂ ਵੀਰ ਝੰਡੇ ਇੱਕੋ ਜੀ ਗੱਲ ਕਰ ਵੀ
ਲੱਖ ਚੋਂ ਵੀਰ ਜੀ ਸਿੱਧਾ ਹੀ 5000 ਮਾਨ ਕਰ ਦਾਂਗੇ, ਜੇ ਕਹੇ ਮੇਰੇ ਵੀਰ ਭਰਾ ਨੇ ਦੂਰ ਨੇੜੇ ਵੀ ਖੜਨੀ ਤੇ ਪੂਰੇ ਲੱਖ ਚ ਪੈ ਗਈ।
95 ਦੀ।
ਹਾਂਜੀ ਹਾਂਜੀ, 95 ਦੀ ਦੇ ਦਾਂਗੇ।
ਲਓ ਜੀ, 95,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਮੱਝ ਮਿਲੂਗੀ।
ਹਾਂ ਹਾਂਜੀ, ਮੈਂ ਪੂਰੀ ਵੇਖ ਲਓ ਬਾਡੀ ਬਣਤਰ ਵਾਲੀ ਆ, ਫਿਰ ਨਵੀਂ ਆ ਮੈਂ ਸਾਰੇ ਮੰਨ ਲਓ ਆ ਬੇਸ ਤੋਂ।
ਸੋ ਬਾਕੀ ਸਾਰੇ ਪਾਸਿਓਂ ਵੇਖ ਲਓ, ਠੀਕ ਹੈ ਜੀ। ਸੋ ਥਾਣ ਥੂਣ ਵੇਖੋ ਤੁਸੀਂ, ਇੱਕ ਸਾਰ ਇੱਕੋ ਜੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਹਾਂਜੀ ਹਾਂ। ਹਾਂਜੀ
ਸੋ ਚਵਾ ਪਸਮਾ ਵੀ ਆਪਾਂ ਉਮੀਦ ਕਰਦੇ ਵੀ ਚੰਗਾ ਮੋਟੀ ਧਾਰ ਹੋਊਗੀ, ਠੀਕ ਹੈ ਜੀ।
ਹਾਂਜੀ, ਪੂਰੀ ਪੂਰੀ ਵਿਖਾ ਲਾ ਲਓ ਵੀ ਮੋਗਾ ਹੀ ਆ।
ਆਪਦੀ ਭਰਾ ਕੇ ਤਸੱਲੀ ਕਰੋ, ਠੀਕ ਆ।
ਹਾਂਜੀ ਹਾਂਜੀ, ਚਵਲੀ।
ਮਗਰ ਇਹਦੇ ਕੱਟਾ ਮੇਲ ਕਾਫ। ਸੋ 95,000 ਲੈ ਦੇ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਝੰਡੇ ਅੱਗੇ ਆ ਜਾਈਏ ਤੇ ਆ ਮੱਝ ਖੜੀ ਆਪਣੇ ਕੋਲ।
ਇਹ ਵੀ ਵੀਰ ਜੀ ਆ ਗਈ ਆ ਨੀਲੀ ਦੀ। ਹਾਂਜੀ, ਪਾਕਿਸਤਾਨ niliravi, ਪਾਕਿਸਤਾਨੀ niliravi ਆ ਗਈ ਆ।
ਨੀਲੀ ਦੀ ਆ ਗਈ। ਠੀਕ ਹੈ ਜੀ, ਠੀਕ ਹੈ।
ਹਾਂਜੀ ਬਹੁਤ।
ਝੰਡੇ ਇਹ ਗੱਭਣ ਆ ਵੀਰੇ ਮੈਂ?
ਹਾਂਜੀ, ਗੱਭਣਾ ਵੀਰ ਜੀ ਇਹ।
ਤੇ ਸਮਾਂ ਕਿੰਨਾ ਕੁ ਖੜਦੀ ਹੈ?
ਇਹਦੇ ਵੀਰ ਜੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਅੱਜ ਹੈਗੀ ਆ ਨਾ, ਇਹਦੇ 20 ਤਰੀਕ ਨੂੰ ਵੀਰ ਜੀ ਦਿਨ ਪੂਰੇ ਆ।
ਲਓ ਜੀ, ਸੂਆ ਤੀਜਾ ਕਿ?
ਹਾਂਜੀ, ਘਰ ਆ ਜਾਂਦੇ ਸਾਹਮਣੇ। ਨਹੀਂ ਵੀਰ ਜੀ, ਉਹਨਾਂ ਤੇ ਆਪਾਂ ਦੂਜਾ ਕਿਹਾ ਵਾ। ਹਾਂ, ਝੋਟੀ ਆ ਮੰਨ ਲਓ, ਬਾਕੀ ਸਮਝ ਕੋਈ ਵੇਖ ਲਓ ਥੋੜੀ ਚਲੋ।
ਅੱਛਾ, ਚਲੋ ਆਪਦੀ ਬਾਕੀ ਸਮਝ ਵੇਖੇ ਕੋਈ। ਲਓ ਦੋਸਤੋ, ਦੂਜਾ ਅਸਲ ਦੇ ਵਿੱਚ ਦੂਜੇ ਤੀਜੇ ਸੂਏ ਝੋਟੀਆਂ ਮੱਝਾਂ ਚੰਗੀਆਂ ਬਣਦੀਆਂ ਨੇ, ਤੀਜਾ ਸੂਆ ਵੀ ਹੋ ਸਕਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਬਾਕੀ ਚਿਹਰੇ ਮੋਹਰੇ ਤੋਂ ਵੀਰ ਵੇਖਣ।
ਤੇ ਬਾਕੀ ਤੀਜੇ ਮੰਨ ਲਾ ਤੀਜੇ ਸੂਏ ਵੀਰ ਜੀ ਇੰਨਾ ਵਾ ਵੀ ਤੀਜੇ ਸੂਏ ਹੋ ਸਕਦਾ ਵੀ ਇਹਨੇ ਕਰਮਾਂ ਵਾਲੀ ਨੇ ਸੂਣਾ ਹੋਵੇ, ਚਿਹਰਾ ਚੂਰਾ ਐ ਸਾਰਾ ਝੋਟੀਆਂ ਵਾਲਾ ਵਾ।
ਲਓ ਜੀ, ਵੈਸੇ ਦੋਸਤੋ ਦੂਜੇ ਦੀ ਵੀ ਆਪਾਂ ਗਿਣ ਸਕਦੇ ਹਾਂ, ਪਰ ਹੋ ਸਕਦਾ ਤੀਜਾ ਵੀ ਹੋਵੇ।
ਹਾਂ
ਬਾਕੀ ਆਪਦੀ ਸਮਝ ਵੇਖ ਲਿਓ, ਦੂਜਾ ਤੀਜਾ ਦੂਜਾ ਤੀਜਾ, ਆਪਦੀ ਸਮਝ ਵੇਖ ਲਿਓ।
ਹਾਂਜੀ ਹਾਂਜੀ ਹਾਂਜੀ।
ਬਿੱਲੀ ਮਣਕੀ ਅੱਖ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਨੀਲੀ ਲੋਹੀ ਜੇ ਵੀਰ ਜੀ, ਸਾਰੀ ਵੇਖ ਲਓ ਨੀਲੀ ਲੋਹੀ।
ਤੇ ਬੋਲੀ ਮੈਂ ਆਪਾਂ ਕਹਿ ਦਿੰਦੇ ਵੀ ਬਜ਼ੁਰਗ ਜਦੋਂ ਕਹਿ ਦਿੰਦੇ ਨੇ ਵੀ ਬੋਲੀ ਮੱਝ ਉਹ ਖੋਲ ਕੇ ਪਰਲੇ ਕਿੱਲੇ ਤੋਂ ਇੱਧਰ ਕਰ, ਇਹ ਬੋਲੀ ਮੈਂ ਹੈ।
ਹਾਂਜੀ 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 ਹਾਂਜੀ, ਬੋਲੀ ਮੈਂ ਆ। ਫਿਰ ਬਾਕੀ ਇਹ ਗੱਲ ਹੈਗੀ ਵੀਰ ਜੀ, ਉਹਨਾਂ ਨੇ ਆਪਾਂ ਨੂੰ ਇੱਥੋਂ ਤੱਕ ਤਸੱਲੀ ਦਿੱਤੀ ਵੀਰ ਜੀ, ਜਦੋਂ ਇਹਨੇ ਪੂਰੀ ਬਣਨਾ ਵੇਖ ਲਓ ਕਿੱਡੇ ਵੰਡ ਕਿੱਡੇ ਕਰਨ ਦਾ ਹੀ ਕਰਮਾਂ ਵਾਲੀ।
ਹਾਂ ਹਾਂ,
ਹਾਂਜੀ, ਤੇਪਾ ਤੂਪਾ ਵੀਰ ਜੀ ਇੱਕ ਨੰਬਰ ਦਾ ਵਾ ਥੱਲੇ ਦਾ ਕੋਈ।
ਬਿਲਕੁਲ ਬਿਲਕੁਲ, ਸਿੰਗਲ ਹੱਡੀ ਆ, ਹੱਡੀ ਵੀ।
ਹਾਂਜੀ ਹਾਂਜੀ, ਸਿੰਗਲ ਹੱਡੀ ਆ, ਫਿਰ ਵੱਡੀ ਆ ਵੀਰ ਜੀ ਥੋੜੇ, ਚਲੋ ਉੱਤੋਂ ਆਰ ਫਿੱਕੇ ਕਰਕੇ ਥੋੜਾ ਜਿਹਾ ਸੂਆ ਪੱਖ ਵਿਖਾਉਂਦੀ ਆ। ਬਾਕੀ ਉਹਨਾਂ ਇਹੋ ਗੱਲ ਕਹੀ ਵੀ ਦੂਜੇ ਸੂਏ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਤੀਜੇ ਹੋਊਗੀ, ਉਹ ਆਂਦੇ ਨਹੀਂ ਵੀਰ ਜੀ ਸਾਡੀ ਘਰ ਦੀ ਝੋਟੀ ਆ, ਸੂਣਾ ਪਿਓਰ ਇਹਨੇ ਦੂਜੇ ਹੀ ਆ, ਬਾਕੀ ਤੁਸੀਂ ਭਾਵੇਂ ਉਹ ਆਂਦਾ ਚੌਥੇ ਮੰਨੀ ਜਾਓ।
ਹਾਂਜੀ ਹਾਂਜੀ, ਹਾਂ ਹਾਂ,
ਮੈਂ ਕਿਹਾ ਚਲੋ ਵੀਰ ਜੀ।
ਵੀ ਸਮਝ ਆ ਵੀ ਅਸਲ ਦੇ ਵਿੱਚ ਵੇਖੋ ਜੀ, ਸੱਚਾਈ ਉਹਨਾਂ ਵੀ ਦੱਸਦੀ ਹੈ ਵੀ ਦੂਜੇ ਹੋਊਗੀ, ਵੀ ਸਾਡੀ ਦੂਜੇ ਆ ਘਰ ਦੀ ਝੋਟੀ।
ਹਾਂਜੀ ਹਾਂਜੀ, ਸਮਝਿਆ ਮੰਨ ਲਓ। ਹਾਂਜੀ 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 ਹਾਂਜੀ, ਮਿੱਠੀ ਬੜੀ ਫਿਰ ਵੀਰ ਜੀ, ਭਾਵੇਂ ਇਹਨੂੰ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ ਨੂੰ ਬਹੁਤ।
ਤੇ ਅੱਛਾ ਵੀ ਝੰਡੇ, ਜਿਹੜੀ ਮੇਨ ਗੱਲ ਆ, ਤਿੱਪਣ ਤਪਾਉਣ ਵਧੀਆ ਆਈ ਆ,
ਵੀਰ ਜੀ ਇੱਕ ਨੰਬਰ ਚਵਾ, ਇੱਕ ਨੰਬਰ, ਕੋਈ ਗੱਲ ਨਹੀਂ ਵੀਰ ਜੀ, ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਆ।
ਬਾਕੀ ਹੋਰ ਕੋਈ ਔਰ ਸ਼ੌਰ ਕੋਈ ਨਜ਼ਰ ਆਈ ਹੈ ਕੋਈ? ਲਓ ਵੀ ਬਾਕੀ
ਭਾਰ ਪਿੱਛਾ ਇਹ ਗੱਲ ਹੈਗੀ ਆ, ਜੇ ਕੋਈ ਵੀਰ ਖਰੀਦਦਾ ਵਾ ਕਹੇ ਵੇਲੇ, ਚਲੋ ਆਪਣੀ ਇੱਕ ਇੱਕ ਰਾਤ ਦੀ ਵੀਰ ਜੀ ਉਹਦੇ ਘਰੇ ਗਰੰਟੀ ਹੋਊਗੀ।
ਠੀਕ ਹੈ ਜੀ, ਲਿਓ ਵੀਰ।
ਠੀਕ ਹੈ ਨਾ ਗੱਲ? ਹਾਂਜੀ ਹਾਂਜੀ ਤੇ
ਸੋ ਬਿਲਕੁਲ ਜਿਹੜਾ ਦੋਸਤੋ ਕਾਗਜ਼ ਵਰਗੀ ਚਮੜੀ ਆ, ਪਤਲੀ ਸਕਿਨ ਆ, ਉੱਪਰੋਂ ਤੁਸੀਂ ਵੇਖੋਗੇ ਹਾਈਟ ਕੱਦ ਬਹੁਤ ਸੋਹਣਾ, ਹਾਈਟ ਕੱਦ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ।
ਹਾਂਜੀ ਹਾਂਜੀ, ਕੱਦ ਕਾਠ ਵੀ ਵੇਖੋ ਕਿੱਡਾ ਵਾ ਕਰਮਾਂ ਵਾਲੀ ਨੂੰ। ਤੇ ਹਾਂਜੀ ਹਾਂਜੀ
ਥੋੜੀ ਜਿਹੀ ਕਈ ਵਾਰ ਨਾਰਮਲ ਸਾਂਭ ਸੰਭਾਲ ਹੁੰਦੀ ਆ, ਉਹਦੇ ਕਰਕੇ ਪਸ਼ੂ ਜਿਵੇਂ ਵੀਰ ਝੰਡੇ ਨੇ ਵੀ ਕਿਹਾ ਵੀ ਸੂਆ ਪਾਣ ਕੋਈ ਤੀਜਾ ਵੀ ਵਿਖਾ ਸਕਦੀ ਆ, ਵੈਸੇ ਹੈ ਦੂਜੇ ਆ।
ਹਾਂਜੀ ਹਾਂਜੀ।
ਇਹੋ ਪਸ਼ੂ ਰਾਜੀ ਹੋਵੇ ਤੇ ਮੈਨੂੰ ਲੱਗਦਾ ਹਰ ਕੋਈ ਬੰਦਾ ਭਾਵੇਂ ਤੀਜੇ ਸੂਏ ਨੂੰ ਵੀ ਦੂਜਾ ਮੰਨ ਕੇ ਖਰੀਦ ਸਕਦਾ, ਠੀਕ ਆ।
ਹਾਂ ਹਾਂਜੀ, ਵੰਡਾਂ ਵੁੰਡਾਂ ਵੀਰ ਜੀ ਫਿਰ ਵੇਖੋ ਕਿੱਡੀਆਂ ਸੋਹਣੀਆਂ, ਕਿੱਥੇ ਚੱਡਾ ਵੇਖ ਲਓ, ਕਿੱਥੇ ਹੀ ਹੋਣਾ ਜੇ ਇਹਨੇ ਦਿਨ 5-6 ਰਹਿੰਦੇ ਇਹਦੇ। ਹਾਂਜੀ ਹਾਂਜੀ, ਤੇ ਕੋਈ ਇਹ ਗੱਲ ਹੈ ਵੀ ਚਲੋ ਹਾਂਜੀ ਹਾਂਜੀ, ਵਜਨ ਵਜਨ ਵੱਟਾ ਵੀ ਵੀਰ ਜੀ ਚਲੋ ਕੱਦ ਕੁੱਦ ਵੀ।
ਨਹੀਂ ਹੈ ਢਿੱਲ ਢੁੱਲ ਕਾਫੀ ਆ, ਲੈ ਜੂ 5-6 ਦਿਨ ਲੈ ਗਈ ਤੇ ਓਨਾ ਹੀ ਚੰਗਾ ਜਿੰਨਾ ਕੁ ਸਮਾਂ ਲੈ ਜੇ, ਪੁੱਛੀ ਜਾਵੇ ਵੀ ਇੱਥੇ ਆਣ ਕੇ ਖੱਜਲ ਖਰਾਬੀ ਨਾ ਹੋਵੇ ਕਿਸੇ ਨੂੰ।
ਹਾਂਜੀ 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 ਹਾਂਜੀ।
ਬਾਕੀ ਬੇਨ ਬੂਨ ਮੋਟੀ ਨਾੜੀ ਦੁੱਧ ਆ ਵੇਖੋ, ਆਹ ਦੇਖੋ ਜੀ।
ਉਹ ਪੁੱਤ ਪਰਾਂ ਪਰਾਂ ਨਾ ਚੜ ਜੀ, ਉਹ ਪਰਾਂ ਵੇਖ। ਤੇ ਐ ਵਧੀਆ ਵੀਰ ਜੀ, ਚਲੋ ਸ਼ੌਕੀਨ ਆ ਝੋਟੀ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ ਮੁੱਲ ਦੱਸ ਫਿਰ ਇਹਦਾ।
ਮੁੱਲ ਵੀਰ ਜੀ ਇਹਦਾ ਕੋਈ 90 ਨਹੀਂ, ਕੋਈ 85 ਨਹੀਂ, ਇਹਦਾ ਵੀਰ ਜੀ 2 ਛੱਡਾਂਗੇ 80 ਚੋਂ।
ਆ 78 ਦੀ ਮਾਨ ਨਾਲ ਹੀ ਕੋਈ ਕਰਦਾ ਝੰਡੇ।
ਹਾਂਜੀ, 78 ਦੀ ਦੇ ਦਾਂਗੇ। ਹਾਂਜੀ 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 ਹਾਂਜੀ।
ਅੱਗੇ ਆਹ ਪਸ਼ੂ ਆਪਣੇ ਕੋਲ ਜਿਹੜਾ,
ਇਹ ਵੀਰ ਜੀ ਗਾਂ ਦੂਜਾ ਮਾਰਾ ਸੂਈ ਆ ਤਾਜੀ, ਖੋਲ ਪੁੱਤ ਬੱਚੀ।
ਲਓ ਵੀ ਨਿੱਕੇ ਜਾਓ ਖੋਲ ਕੇ ਬਾਹਰ।
ਹਾਂਜੀ,
ਅੱਜ ਸੂਆ ਮਤਲਬ ਕਿ ਸੂਈ ਨੂੰ ਦਿਨ ਕਿੰਨੇ ਹੋ ਗਏ ਇਹਨੂੰ?
ਦਿਨ ਇਹਨੂੰ ਅੱਜ ਵੀਰ ਜੀ ਹੋ ਗਏ ਹੋਣਗੇ 20 ਕੁ ਦਿਨ ਹੋ ਗਏ ਹੋਣਗੇ।
ਲਓ ਦੋਸਤੋ ਕਰੋ ਚੈੱਕ ਰਾਠੀ, ਠੀਕ ਹੈ ਜੀ, ਰਾਠੀ ਤੇ ਸਾਹੀਵਾਲ ਦਾ ਮਿਕਸ ਅਪ ਆ, ਕ੍ਰੋਸ ਅੰਗ ਦੇ ਵਿੱਚ।
ਹਾਂਜੀ, 15 ਤੋਂ 20 ਦਿਨ ਹੋ ਗਏ ਹੋਣਗੇ ਵੀਰ ਜੀ। ਹਾਂਜੀ,
ਬੱਚਾ ਮਗਰ ਤੇ ਕੀ ਆ?
ਵੱਛਾ ਵੀਰ ਜੀ, ਵੱਛਾ।
ਲਓ ਜੀ ਮਗਰ ਬੱਚਾ। ਅੱਜ ਕਿੰਨੇ 3 ਕਿ 4 ਦਿਨ ਦੱਸੇ?
ਹਾਂ, ਨਹੀਂ ਜੀ, 4 ਨਹੀਂ, ਇਹਨੂੰ ਘੱਟੋ ਘੱਟ 15-16 ਦਿਨ ਵੀਰ ਜੀ ਹੋ ਗਏ ਹੋਣਗੇ।
15-16 ਦਿਨ। ਦੁੱਧ ਤੇ ਫਿਰ ਤਾਂ ਚੱਲਣ ਡਈ ਆ।
ਹਾਂਜੀ ਹਾਂਜੀ। ਦੁੱਧ ਤੇ ਵੀਰ ਜੀ,
ਦੁੱਧ ਕਿੰਨਾ ਹੁਣ ਆਪਾਂ ਕਿੰਨਾ ਚਬਾਵਾਂਗੇ?
ਦੁੱਧ ਵੀਰ ਜੀ ਆਪਾਂ ਦੁੱਧ 10 ਕਿਲੋ ਆ, ਆਪਾਂ 8 ਕਿਲੋ ਦੀ ਵੀਰ ਜੀ ਫੁੱਲ ਗਰੰਟੀ ਦਵਾਂਗੇ।
ਹਾਂ
8 ਕਿਲੋ ਦੀ।
8 ਕਿਲੋ ਦੀ।
ਹਾਂਜੀ, ਚਵਾ ਇੱਕ ਨੰਬਰ ਦਾ ਹੋਊਗਾ, ਭਲਾ ਕੋਈ ਵੰਗਾ ਪਾਲੇ ਇਹਨੂੰ, ਭਲਾ ਕੋਈ ਵੰਗੇ ਤੋਂ ਬਿਨਾਂ ਚੋਲੇ।
ਹਾਂ ਠੀਕ ਆ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਉਦਾਂ ਡੰਗਰ ਕਈ ਵਾਰੀ ਡਰਦਾ ਡੁਰਦਾ ਵਾ, ਸੀਲ ਸੂਲ ਪੂਰੀ ਆ।
ਠੀਕ ਹੈ ਜੀ,
ਹਾਂਜੀ, ਇਹ ਆ ਵੀ ਲੱਤ ਛੱਡ ਮਾਰੇ ਤਾਂ ਵੀ ਗਾਂ ਆਪਣੀ।
ਠੀਕ ਹੈ ਜੀ। ਵੰਗਾ ਬੁੰਗਾ ਰੱਸੀ ਤਾਂ ਵੈਸੇ ਨਾਰਮਲ ਪਾਈ ਲਈਦੀ ਆ।
ਹਾਂਜੀ ਹਾਂਜੀ, ਇਹ ਨਹੀਂ। ਹਾਂਜੀ, ਭਾਵੇਂ ਪਾਲੇ ਵੀਰ ਜੀ, ਭਾਵੇਂ ਕੋਈ ਨਾ ਪਾਲੇ। ਬੱਚੇ ਦੇ ਕਰ ਪੁੱਤ ਨੂੰ।
ਲਓ ਜੀ ਬੱਚੇ ਤੇ ਲੈ ਚੱਲੋ ਨਿੱਕੇ ਬੱਚੇ, ਬੱਚਾ ਦਿਖਾ ਦਿਓ।
ਹਾਂਜੀ, ਬੱਚਾ ਵਿਖਾ ਦਈਏ ਤੇ।
ਦੋਸਤੋ ਸੂਆ 15 ਕੁ ਦਿਨਾਂ ਦਾ ਝੰਡਾ ਵੀਰ ਦੱਸ ਰਿਹਾ ਤੇ 8 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹੂੰ ਹਾਂ, ਹਾਂਜੀ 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 ਹਾਂ, ਲਾਲ ਬੱਚਾ ਵੀਰ ਜੀ।
ਲਾਲ ਬੱਚਾ, ਲਾਲ ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ, ਚਵਾਈ ਵੀਰ ਜੀ ਫਿਰ ਮਈਆਂ ਵਾਲੀ ਕਰਮਾਂ ਵਾਲੀ ਨੂੰ।
ਸੋ ਬੱਚੇ ਦੇ ਬਿਲਕੁਲ ਆਹ ਕਰੋ ਚੈੱਕ।
ਹਾਂਜੀ ਹਾਂਜੀ।
ਸੋ 8 ਕਿਲੋ ਦੁੱਧ ਜਿਹੜਾ ਚਵਾ ਦੇਣਾ, ਇਹਦੇ ਥੱਲੇ 11 ਨਹੀਂ ਕਿਹਾ ਦੋਸਤੋ ਕਿਹਾ ਜਾਣਾਗਾ ਜਾਂ 12 ਨਹੀਂ ਕਿਹਾ ਜਾਣਾ।
ਹਾਂ, ਉਹਨੇ ਵੀਰ ਜੀ 8 ਦੀ ਫੁੱਲ ਗਰੰਟੀ ਉਹ ਨਿਕਲੂ ਵੱਧ, ਜਾਂ ਦੁੱਧ 10 ਹੀ ਹੋਊਗਾ, ਪਰ 8 ਹੀ ਦੱਸਣਾ, ਕਿਉਂ ਮੁੱਲ ਵੀਰ ਜੀ ਬੜਾ ਤੈਨੂੰ ਪਤਾ ਵਾ ਜਾਇਜ਼ ਹੀ ਆ ਇਹਦਾ ਕਰਮਾਂ ਵਾਲੀ ਦਾ।
ਸੋ ਜਿੰਨਾ ਦੁੱਧ ਆ ਪਸ਼ੂ ਥੱਲੇ ਓਨਾ ਹੀ ਦੱਸਿਆ ਜਾਂਦਾ। ਹਾਂ
ਤੇ ਬਾਕੀ ਇਹ ਗੱਲ ਹੈਗੀ ਜੇ ਆਪਾਂ ਗੱਲ ਕਰੀਏ ਤੇ ਵੀਰ ਜੀ ਇਹ ਤੋਹਫਾ ਹੀ ਆ। ਹਾਂਜੀ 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 ਤੇ ਹਾਂਜੀ
ਠੀਕ ਆ ਜੀ, ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ।
ਹੂੰ ਹਾਂਜੀ ਹਾਂ।
ਸੋ ਬਾਕੀ ਥਣ ਥੁਣ ਤੁਸੀਂ ਨੇੜਿਓਂ ਤੁਹਾਨੂੰ ਕਰਾ ਦਈਏ ਚੈੱਕ। ਆ ਕਰੋ ਥੋੜਾ ਜਿਹਾ ਆਪਾਂ ਨੇੜਿਓਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਦੂਰ ਨੇੜਿਓਂ ਮੇਰਾ ਵੀਰ ਇੱਕ ਵਾਰੀ ਐਸਟੀਮੇਟ ਲਾ ਲਓ।
ਥਣ ਵੀ ਵੀਰ ਜੀ ਮਈਆਂ ਵਾਲਾ ਤੇ ਚਵਾ ਵੀ ਮਈਆਂ ਵਾਲਾ ਕਰਮਾਂ ਵਾਲੀ ਨੂੰ। ਇਹ ਨਾ ਕੋਈ ਵੀਰ ਭਰਾ ਕੋਈ 6-7 ਨਾ ਮੰਨੇ, ਠੀਕ ਹੈ ਨਾ ਗੱਲ, ਵੀ ਕਈ ਵਾਰੀ 6 ਹੋਊਗਾ, ਵੀਰ ਨੇ 8 ਕਿਹਾ, 6 ਹੋਊ 7।
ਆਹ ਦੇਖੋ, ਹਾਂ ਵੀ 8 ਗਿਆ ਅਗਰ 6 ਨਾ ਨਿਕਲੇ।
ਹਾਂਜੀ ਹਾਂਜੀ, 8 ਤੋਂ ਵੀਰ ਜੀ ਵੱਧ ਹੋਊਗਾ ਦੁੱਧ, ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਵੀਰ ਜੀ ਇਹ ਮੁੱਲ ਇਹਦਾ ਭਾਵੇਂ ਇਹਦਾ ਕੋਈ ਆਪਾਂ 35 ਨਹੀਂ ਕਰਨਾ ਤੇ ਕੋਈ ਇਹਦਾ ਆਪਾਂ 30 ਨਹੀਂ ਕਰਨਾ।
ਲੈ ਵੀ ਝੰਡੇ ਵੀਰ ਦੱਸ ਫਿਰ ਮੁੱਲ ਇਹਦਾ। ਹਾਂ
ਹਾਂ ਨਾ ਵੀਰ ਜੀ 25,000 ਦੀ ਦੇ ਦੇਣੀ ਆ।
25,000 ਦੀ।
ਹਾਂਜੀ, 25,000 ਦੀ। ਜਿਹੜਾ ਕੋਈ ਵੀਰ ਭਰਾ ਫੋਨ ਲਾਵੇ ਤੇ ਲੱਦ ਕੇ ਲੈ ਜੇ। ਗਾਂ ਇਹ ਆ ਵੀ ਵੱਛੀ ਨੇ ਇਹਨੇ ਤੁਹਾਨੂੰ ਸਹੀ ਗੱਲ ਦੱਸਾਂ ਵੀ 1.5 ਲੱਖ ਦੀ ਮੈਂਹ ਦਾ ਮੁਕਾਬਲਾ ਕਰੂਗੀ।
ਅੱਛਾ।
ਹਾਂ, ਐਡਾ ਚਵਾ ਪਸਮਾ ਕਰਮਾਂ ਨਹੀਂ ਲੱਗਾ।
ਮੈਂ ਵੀਰ ਜੀ ਮਲਾਈ ਆਉਂਦੀ ਕਿ ਸਿੱਧੀ ਜੀ,
ਹਾਂ
ਅੱਛਾ ਅੱਛਾ,
ਓਏ ਹੋਏ ਹੋਏ। ਆਪਾਂ ਘਰੇ ਪੀਨੇ ਦੁੱਧ
ਹਾਂਜੀ ਹਾਂਜੀ ਹਾਂ, ਚਲੋ ਆਪਣੇ ਕੋਲ ਤੇ ਆਉਂਦੇ ਜਾਂਦੇ ਰਹਿੰਦੇ ਜੇ ਵੀਰ
ਬਿਲਕੁਲ, ਮੱਝਾਂ ਵਾਲਾ ਦੁੱਧ ਹੀ ਆ।
ਮੱਝਾਂ ਦਾ।
ਜੀ, ਪਤਾ ਗੱਲ ਕੀ, ਭਾਵੇਂ ਚਲੋ ਘਰੇ ਵੀ ਆਉਂਦੇ ਜਾਂਦੇ ਰਹਿੰਦੇ, ਜੇ ਕਿਸੇ ਭੈਣ ਭਰਾ ਨੂੰ ਕੋਈ ਚੰਗੀ ਚੀਜ਼ ਦਵਾਂਗੇ ਨਾ ਤੇ ਕੋਈ ਯਾਦ ਕਰੂਗਾ।
ਆ ਬਿਲਕੁਲ ਜੀ, ਕੋਈ ਲੌਂਗ ਟਾਈਮ ਲੰਮਾ ਟਾਈਮ ਵਰਤੂਗਾ ਤੁਹਾਡੇ ਨਾਲ।
ਬਿਲਕੁਲ ਸਸਤੇ ਭਾਅ 'ਚ ਜੇ। ਹਾਂਜੀ ਹਾਂਜੀ ਹਾਂਜੀ, ਕੀਤਾ ਵੀਰ ਜੀ ਉਦਾਂ ਦਾ ਹੀ ਜੇ।
ਬਿਲਕੁਲ 8 ਕਿਲੋ ਗਾਂ ਦਾ ਦੁੱਧ ਨਹੀਂ, ਇਹ ਮੱਝ ਦਾ ਦੁੱਧ ਸਮਝ ਲਿਓ ਜੀ, ਠੀਕ ਆ, ਜਿੱਦਾਂ ਝੰਡਾ ਵੀਰ ਦੱਸ ਰਿਹਾ।
ਹਾਂਜੀ ਹਾਂਜੀ ਹਾਂਜੀ, ਕੋਈ 6 ਨਾ ਮੰਨ ਲੇ ਮੇਰਾ ਵੀਰ, ਕੋਈ 6 7 ਨਾ ਮੰਨੇ, ਪੂਰਾ 8 ਦਾ।
ਠੀਕ ਹੈ, 8 ਕਿਲੋ ਦੁੱਧ ਆ, ਉਹਦੀ ਬੇਸ਼ੱਕ ਤਸੱਲੀ ਤੁਸੀਂ ਕਰ ਲਿਓ, ਤੌਰ ਤੇ ਗੱਲਬਾਤ ਕਰ ਲਿਓ।
ਹਾਂ
ਝੰਡੇ, ਇੱਕ ਨੰਬਰ ਬੋਲ ਮੇਰਾ ਵੀਰ।
ਨੰਬਰ ਹੈਗਾ ਵੀਰ ਜੀ 98724 39717 ਤੇ 98724 39717।
ਹਾਂਜੀ,
ਦੂਜਾ ਹੈਗਾ ਜੀ 8264720068। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਆ
ਨਜ਼ਦੀਕ ਵੀਰ ਜੀ ਕਿਸੇ ਨੇ ਆਉਣਾ ਮੇਰੇ ਵੀਰ ਭਰਾ ਨੇ ਤੇ ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲਈ, ਉਹਦੇ ਮਗਰਲੇ ਬੰਨੇ ਵੀਰ ਜੀ ਆਪਣੇ ਬਿਲਕੁਲ ਨਾਲ ਦੀ ਸੜਕ ਜਾਂਦੀ, ਮਗਰ ਆਪਣੀਆਂ ਹਵੇਲੀਆਂ ਵਾਂ, ਡੇਰੇ ਆ।
ਆ
ਹਾਂਜੀ, ਬਾਈਕਾਂ।
ਬਿਲਕੁਲ, ਬਾਈਕਾਂ ਦੋਸਤੋ, ਬਿਲਕੁਲ ਵੀਰ ਹੁਣੇ ਬਾਈਕਾਂ ਤੇ ਬੈਠੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਕੈਰੋਂ ਪਿੰਡ ਆ, ਪੱਟੀ ਤਹਿਸੀਲ ਆ।
ਹਾਂਜੀ
ਆਓ ਇੱਥੇ ਆਣ ਕੇ ਆਪਣੀ ਆਪਣੀ ਤਸੱਲੀ ਕਰੋ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ।
ਹਾਂਜੀ,
ਤੇ ਪਸ਼ੂ ਆਪਾਂ ਜਦੋਂ ਵੀ ਅਪਡੇਟ ਤੁਹਾਨੂੰ ਦੇਈਦੀ ਆ, ਕੋਈ 5-7 ਨਗ ਤੁਹਾਨੂੰ ਇਸ ਕਿੱਲੇ ਤੋਂ ਉੱਪਰੋਂ ਦਿਖਾਈਦੇ ਆ। ਸੋ ਬਾਕੀ ਜਿੰਨੇ ਵੀਰ ਤੁਸੀਂ ਵੀਡੀਓ ਪੂਰੀ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।